ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਕਹਿੰਦੇ ਤੂੰ ਵੀ ਬੁਲਾ ਦੇ।
ਅੱਛਾ, ਪਹਿਲਾਂ ਆਇਆ ਸੀ ਮੈਨੂੰ ਬਈ ਜਿਹੜੀ ਉੱਥੇ ਮੰਡ ਚੋਂ ਕਣਕ ਆਪਾਂ ਟਰਾਲਾ ਭਰਿਆ ਤਾ, ਤੈਨੂੰ ਕਿਆ ਕਿਹਾ ਤਾ ਮੈਂ?
ਹਾਂ ਹਾਂ, ਆਓ ਕਾਲੇ ਨੇ ਵੀ ਅੱਸੀ ਕਹਤਾ ਭਾਈ, ਅੱਸੀ ਉਹਦੀ ਇਕਿਆਸੀ ਕੁਆਂਟਲ ਹੋਈ ਆ।
ਮੈਂ ਤੈਨੂੰ ਕਹਿੰਦਾ ਵੀ ਅੱਸੀ ਅੱਸੀ ਪਲੱਸ ਹੋਣੀ, ਦੇਖ ਲੈ।
ਇਕਿਆਸੀ ਕੁਆਂਟਲ ਹੋ ਗਈ, ਇਕਿਆਸੀ ਹੋ ਗਈ।
ਹਾਂ, ਇਕਿਆਸੀ ਕੁਆਂਟਲ ਹੋਈ ਪੂਰੀ।
ਇੱਕ ਬਾਈ ਕਮੈਂਟ ਕਰਦਾ ਤਾ, ਕਹਿੰਦਾ ਬਾਈ ਮੈਂ ਸ਼ਰਤ ਲਾ ਲਓ ਵੀ ਹੋ ਨਹੀਂ ਸਕਦੀ।
ਪੈਂਹਠ ਕਹਿੰਦਾ ਤਾ ਬਾਈ ਦਾ, ਸੱਠ ਪੈਂਹਠ
ਨਹੀਂ, ਐਂ ਕਹਿੰਦਾ, ਕਹਿੰਦਾ ਵੀ ਬਹੁਤ ਜ਼ਿਆਦਾ ਹੋਣੀ ਕਹਿੰਦਾ।
ਹੈ ਵੀ ਜ਼ਿਆਦਾ ਹੋਣੀ ਤੇ ਨਾ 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 ਨਾ
ਹਾਂ, ਪਚਾਨਵੇਂ ਪਚਾਨਵੇਂ ਪਤਾ ਨਹੀਂ ਕਿੰਨੇ ਕਹਿੰਦਾ,
ਨਾ, ਇੱਕ ਨੇ ਪੈਂਹਠ ਹੀ ਕਿਹਾ ਹੋਤਾ।
ਨਾ,
ਇੱਕ ਨੇ ਪੈਂਹਠ ਕਿਹਾ ਤਾ।
ਹੂੰ
ਉਹ ਨਾ ਮੈਂ ਸ਼ਰਤ ਲਾਈ ਸੀ, ਮੈਂ ਕਿਹਾ ਬਾਈ ਕਮੈਂਟਾਂ ਮੈਂ ਸ਼ਰਤ ਸਹੀ ਤੇਰੇ ਨਾਲ।
ਹਾਂ,
ਇਕਿਆਸੀ ਕਹੀ ਬਈ, ਇਕਿਆਸੀ ਕੁਇੰਟਲ ਹੋਈ ਬਾਈ ਪੂਰੀ ਕਣਕ ਉਹ।
ਅੱਸੀ ਕੁਆਂਟਲ, ਇਕਿਆਸੀ ਕੁਆਂਟਲ।
ਜਿੱਤ ਗਏ ਜੀ ਖੁਸ਼ਦੀਪ।
ਜਿੱਤ ਗਏ, ਜਿੱਤ ਗਏ। ਮਸ਼ੀਨ ਵਾਲੇ ਦਾ ਫੋਨ ਆਉਂਦਾ, ਖੜ ਜਾ ਇੱਕ ਮਿੰਟ।
ਆ ਗੱਗੇ ਦੀ ਵੀ ਸਤਿ ਸ੍ਰੀ ਅਕਾਲ, ਇਹਦੀ ਤਿੰਦੇ ਦੀ ਵੀ ਕਬੂਲ ਕਰੋ ਸਤਿ ਸ੍ਰੀ ਅਕਾਲ। ਤਿੰਦੇ ਬੁਲਾ ਓਏ।
ਹਾਂ, ਅਜੇ ਨਹੀਂ ਆਏ,
ਆ ਬਾਈ ਕਬੂਲ ਕਰ ਲਿਓ।
ਸਵਾਗਤ ਆ ਇਟਲੀ ਵੱਲੋਂ, ਸਵਾਗਤ ਆ ਇਟਲੀ ਵੱਲੋਂ ਆਏ ਗਿਆ।
ਇਟਲੀ ਬਲੌਗ ਤੋਂ ਸਵਾਗਤ ਹੈ ਤੁਹਾਡਾ।
ਹਾਂ,
ਤੁਝੇ ਸਾਲਿਆ ਤੇਰੇ ਬਿਨਾਂ ਰੌਣਕ ਜੀ ਨਹੀਂ ਹੈਗੀ। ਬੰਦੇ ਕਮੈਂਟ ਵੀ ਕਰਦੇ ਹੁੰਦੇ, ਕਹਿੰਦੇ ਬਾਈ ਤਿੰਦਾ ਰੌਣਕਾਂ ਨਾਲੇ ਲੈ ਗਿਆ।
ਹੂੰ।
ਹੂੰ
ਅਸੀਂ ਵੀ ਧਿੰਦੇ ਕੋਲ ਚੱਲ ਜਾਣਾ।
ਆਹ ਤੇ ਤੇਰੀ ਜਾਉਣਾ
ਨਾ ਕਾਹਤੇ ਨੀ ਜਾ ਆਉਣਾ, ਤੈਨੂੰ ਦੱਸ ਦੇ ਤਾਂ ਮੈਂ ਚਾਚੇ ਨੂੰ ਬੁਲਾ ਲੈਣਾ।
ਆ ਦੱਸ ਕਾਹਦੇ ਨਹੀਂ ਜਾਣਾ? ਰਾਹ ਦੇ ਨਾਲ ਬੀਆ ਮੈਂ ਆਵਾਂ ਇੱਧਰ ਨੂੰ ਦੇਖਾਂ, ਪਹਿਲੇ ਕੱਟੇ ਹੀ ਬੰਨੀ ਜਾਊਂਗਾ ਖਲੇ ਬੱਚੇ। ਹੋ
ਜਾਣਾ ਦੇਖ ਲੈ
ਹਵਾ
ਆਉਣਾ ਬਈ ਹੁਣ
ਕੱਟੇ ਬੱਚੇ ਮੈਂ ਲੈ ਜਾਊਂਗਾ।
ਘੱਟ ਲੱਗਦੀ ਆ।
ਕਿਆ ਕਹਿੰਦਾ, ਦੇਖ ਲੈ ਕਿਆ ਉਹ
ਕਰਾਵਾਂ ਫਿਰ ਤੇਰੀ ਪੀਆਰ ਹੁਣ।
ਦੇਖ ਲੈ ਕੋਈ ਨਾ ਕਰ ਜਾ।
ਕਹਿੰਦਾ ਦੇਖ ਲੈ, ਚਾਚਾ ਵੀ ਕਹਿੰਦਾ ਦੇਖ ਲੈ।
ਆਓ ਹੋ ਗਿਆ ਕੰਮ,
ਸਿੱਧਾ ਪੀਆਰ ਆਉਂਗਾ ਕਹਿ ਤੂੰ ਮੈਂ।
ਸਿੱਧਾ ਹੀ ਲਵਾ, ਸਿੱਧਾ ਹੀ ਲਵਾ ਦੇ।
ਉਹ ਅੱਜ ਗਏ ਨਹੀਂ ਕੰਮ ਨੂੰ? ਅੱਛਾ ਅੱਛਾ ਠੀਕ ਆ, ਚੱਲ ਚੱਲ ਮੈਂ
ਬਾਕੀ
ਉਹ ਸੌ ਲਓ ਹੁਣ, ਸੌ ਲਓ ਸਾਲਿਓ।
ਤੈਨੂੰ ਫੇਰ ਸੌ ਲਾ ਹੁਣ ਫੇਰ ਕਰਦੇ, ਤੈਨੂੰ ਬਾਅਦ ਚੋਂ ਕਰਦਾ।
ਕਿਆ ਪਲਾਨ ਅੱਜ ਦੇ ਭਾਈ?
ਠੀਕ ਆ ਠੀਕ ਆ ਚੰਗਾ।
ਅੱਜ ਪਲਾਨ ਬਈ ਬਹੁਤ ਆ ਅੱਜ।
ਹੂੰ
ਅੱਜ ਬਾਈ
ਪਹਿਲਾਂ ਕਿੱਲੇ ਸਪਰੇਅ ਕਰਕੇ ਆਂਦੀ, ਉਹਦੇ ਟੈਂਕੀ ਖੜੀ ਉੱਧਰ। ਸ਼ਾਮ ਨੂੰ ਚਾਰ ਕਿੱਲੇ ਨੂੰ ਫੇਰ ਕਰਨੀ ਆ ਗੰਨੇ ਦਿਆਂ ਨੂੰ।
ਪੰਪ ਲੱਦੇ ਵੇ ਗੱਡੀ ਸਰਵਾਉਣ ਚੱਲੇ ਆ।
ਸਪਰੇ ਕਾ ਕਾਹਦੀ ਕਾ ਕਾਕਾ ਵਾਲੀ
ਹਾਂ ਕੱਖ ਵਾਲੀ ਨਹੀਂ, ਕੱਖ ਵਾਲੀ ਸਵੇਰੇ ਕਰਕੇ ਸ਼ਾਮ ਨੂੰ ਉਹਦੀ ਕਰਨੀ ਆ, ਕਣਸੂਆ ਲੱਗਿਆ ਵਾ।
ਹਾਂ, ਆ ਦੋ ਪੰਪ ਪਏ ਗੱਡੀ 'ਚ, ਇਹਨਾਂ ਦੀ ਰਿਪੇਅਰ ਕਰਾ ਕੇ ਲੈਣੀ ਆ। ਕਸੂਹਾ ਲੱਗ ਗਿਆ, ਗੋਭ ਜੀ ਸੁੱਕਣ ਲੱਗ ਗਈ, ਕੀੜੀ ਲੱਗੀ
ਮਾੜਾ ਜਿਹਾ ਦੇਖ ਲਈ ਗੰਨੇ ਨੂੰ ਆਪਣੇ ਨੂੰ
ਮੇਰੇ ਨਹੀਂ ਹੈਗਾ, ਮੈਂ ਕੱਲ ਨੂੰ ਦੇਖਿਆ
ਜਾਂਦੀ ਹੈ ਨਾ ਵਿੱਚ, ਉਹ ਗੋਭ ਸੁੱਕਣ ਲੱਗ ਗਈ।
ਕਰਦੇ ਉਹਨੂੰ।
ਉਹ ਨਾ ਜੇ ਹੁਣ ਇੱਥੇ ਅੱਜ ਸੁੱਕ ਗਈ, ਉਹਦਾ ਗਾਹਾਂ ਵਾਲੀ ਕੱਲ੍ਹ ਸੁੱਕ ਜਾਣੀ।
ਮੈਂ ਇਹ ਪਾ ਦੂੰਗਾ ਪਹਿਲਾਂ।
ਹਾਂ
ਇਹ ਸਾਲੀ ਬਹੁਤ ਸਪੀਡ ਨਾਲ ਵੱਧਦੀ ਆ ਫਿਰ।
ਵਧੀਆ।
ਲਿਆ ਕੇ ਰੱਖੀ ਹੋਈ ਪੰਜ ਸੌ ਪੰਜ ਕਰ ਦੇਣੀ ਸ਼ਾਮ ਨੂੰ,
ਹੁਣ ਉਹਦੀ ਅੱਜ ਸਿਆਬ ਨੂੰ ਕਰਨੀ ਆ। ਇੱਕ ਮਸ਼ੀਨ ਆਉਣੀ ਹੈ ਆਪਾਂ ਨੇ, ਉਹ ਜ਼ਮੀਨ ਨੂੰ ਪਾਈਪ ਲਾਈਨ ਦੱਬਣੀ ਹੈ ਜਿਹੜੀ ਉਹ ਪਪੂਲਰ ਜਿੱਥੇ ਕਣਕ ਕੱਢੀ ਬੂਟੇ ਅੱਜ, ਜਿੱਥੇ ਜਨਰੇਟਰ ਲਾਉਂਦੇ ਆਪਾਂ, ਟੋਭੇ ਦਾ ਪਾਣੀ ਜਾਂਦਾ
ਜਿੱਥੇ ਕਣਕ ਕੱਢੀ ਦੀ
ਹਾਂ,
ਉੱਥੇ, ਉਹਨਾਂ ਮੋਟਰ ਦਾ ਪਾਣੀ ਜਾਇਆ ਕਰਨਾ। ਐ ਪਿੰਡ ਵਾਲੀ ਦਾ ਇਹਦਾ ਪਾਈਪ ਲਾਈਨ ਦੱਬਣ ਲੱਗੇ ਆ, ਪਾਈਪ ਵੀ
ਪਾਈਪ ਲਾਈਨ ਲੱਗੇ ਦੱਬਣ ਉੱਥੇ, ਮਸ਼ੀਨ ਆਉਣੇ ਵਾਲੀ ਆ।
ਤੈ ਰੋਪੜ ਜਾਣਾ ਹੁਣ?
ਆਏ ਨੇ।
ਹਾਂ ਮੈਂ ਮਾੜੇ ਪੰਪ ਛੱਡ ਕੇ ਮੁੜੇ ਆਉਣਾ ਬਸ।
ਚਾਚੇ ਜੇ ਉਹ
ਹਾਂ,
ਜਾਣਾ ਮੈਂ ਵੀ।
ਪਾਈਪਲਾਈਨ ਤਾਂ ਜਾਂਦੀ ਉਹ, ਜੇ ਇੱਥੇ ਜੁਆਇੰਟ ਕਰ ਦੋ ਆਹੀ ਪਾਈਪਲਾਈਨ ਨਾਲ।
ਚੱਲ
ਕਾਹਨੂੰ ਉਹ ਟੋਬੇ ਵਾਲੀ ਯਾਰ, ਉਹ ਲੱਗ ਕਨੈਕਸ਼ਨ ਰੱਖਣਾ ਆਪਾਂ ਨੇ
ਉਹ ਵੀ ਆਪਾਂ ਨੇ ਪਾਣੀ
ਨਾ
ਅੜਦੇ ਸੁੱਟਦੇ ਨੂੰ।
ਲਾਇਆ ਕਰਨਾ ਅੱਧੇ ਥੋੜੇ ਦਿਨ ਟੋਬੇ ਦਾ ਵੀ।
ਉਹ ਇੱਕ ਹਥਿਆਰ ਲਿਆਉਣਾ ਯਾਰ,
ਨਹੀਂ, ਉਹਦੇ ਨਾਲੇ ਜੋੜ ਦੋ
ਹੈ
ਇੱਕ ਹਥਿਆਰ ਲੈ ਕੇ ਆਉਣਾ
ਨਹੀਂ ਨਹੀਂ, ਜਿਹੜੀ ਚੀਜ਼ ਆਪਣੀ
ਕਿਆ ਲਿਆਉਣਾ, ਕਿਆ
ਰੋਪੜ ਦੇ
ਹੁੰਦੀ ਨਾ ਆਪਣੀ ਹੁੰਦੀ।
ਲਿਆਉਣਾ?
ਵੀਡੀਓ ਬਣਾਉਣੇ ਵਾਲਾ।
ਲਿਆਓ, ਜਾ ਤੂੰ ਵਿੱਚੇ ਬਹਿ ਜਾ,
ਸਟੈਂਡ।
ਹਾਂ,
ਗੱਡੀ 'ਚ ਬਹਿ ਜਾ, ਪਰ ਗੱਡੀ ਛੋਟੀ ਹੈ ਸਾਡੀ, ਗੱਗਾ ਥੋੜਾ ਤੰਗ ਰਹਿੰਦਾ ਜੀ।
ਹਾਂ, ਬਹਿ ਹੋ ਜਾਂਦਾ ਇੱਕ ਇੱਕ ਜਣੇ ਨਾ ਮੁਰੇ ਬਹਿ ਜਾਂਦਾ।
ਰੋਪੜੇ ਜਾਣਾ ਕਿਤੇ ਨਹੀਂ, ਇਹ ਤਾਂ ਲੰਬੇ ਰੂਟ ਨੂੰ ਆ।
ਹਵਾ ਭਰਾਉਣੀ ਮਾੜੀ ਗੱਡੀ ਘੱਟ ਲਾ ਦਿਓ ਟਾਇਰ ਮੈਂ ਨਾ।
ਹੂੰ।
ਹੈਗੀ ਆ ਕਿਹੜੇ ਦਿਖਾਈ ਹੋਣੀ ਜਿੱਦੇ ਟਾਇਰ ਪਵਾਏ ਆ, ਹੈਗੀ ਘੱਟ
ਹੂੰ ਪਾਉਣੀ।
ਆਪਾਂ ਐਵੇਂ ਟਾਇਰ ਪਵਾ ਕੇ ਲਿਆਉਣੇ
ਥੋੜੀ ਜੀ।
ਗੱਡੀ ਬਹੁਤ ਸੋਹਣੀ ਆ ਸਾਡੀ, ਇਹ
ਉਹ
ਵਾਹ, ਕੰਮ ਦੀ ਗੱਡੀ ਆ ਭਾਈ।
ਕਰਮ ਵਾਲੀ ਗੱਡੀ ਆ ਬਾਈ ਬਹੁਤ।
ਮੋਟਰਸਾਈਕਲ ਦੀ ਹੈ, ਮੋਟਰਸਾਈਕਲ ਜਿੰਨਾ ਤੇਲ ਖਾਂਦੀ ਹੈ, ਆਰਾਮ ਨਾਲ ਜਿੱਧਰ ਮਰਜ਼ੀ ਲੈ ਜਾ।
ਦੁਖਦੀ ਨਹੀਂ,
ਐ ਕਿ ਨਹੀਂ?
ਕੀ ਗੱਲ
ਦੁਖਦੀ ਨਹੀਂ।
ਹੋਰ ਕਿਆ,
ਕਰਮ ਵਾਲੀ ਆ ਗੱਡੀ ਉਹ।
ਚਾਚੇ ਨੇ ਨਹੀਂ ਸਿਆਲ ਚ ਚਾਹ ਵੀ ਇਹਦੇ ਪੇ ਫੜਾ ਕੇ ਆਉਂਦੇ, ਦੁਖਦੀ ਨਹੀਂ ਬਾਈ, ਵੇਚੀ ਨਾ ਕਦੇ ਵੀ ਨਾ ਬਾਈ।
ਇਹ ਗੱਡੀ ਅਸੀਂ ਵੇਚਣੀ ਨਹੀਂ ਹੈਗੀ, ਇਹ ਬਾਪੂ ਜੀ ਨੇ ਲੈ ਕੇ ਦਿੱਤੀ ਸੀ ਮੈਨੂੰ।
ਚਾਚੇ ਤੈਨੂੰ ਇੰਨੀ ਗੱਲ ਦੱਸਦੀ,
ਚਾਚੇ ਦੀ ਨਿਸ਼ਾਨੀ ਬਾਈ ਇਹ।
ਸਾਡੇ ਬਾਪੂ ਨੇ ਲੈ ਕੇ ਦਿੱਤੀ ਸੀ।
ਗੱਡੀਆਂ ਬੜੀ ਨੇ ਬੜੀ ਲੈ
ਕਹਿੰਦਾ
ਵੀ ਟਰੈਕਟਰ ਕਾਹਦੇ
ਲਈ।
ਗੱਡੀ ਲੈ
ਵਿੱਚ ਆ ਬਾਪੂ ਕੋਲ?
ਟਰੈਕਟਰ ਦੀ ਵੀ ਬਣਦੀ ਸਭ, ਟਰੈਕਟਰ ਦੀ ਸਲਾਹ ਬਣਦੀ ਆ।
ਬਾਪੂ, ਇਹ ਟਰੈਕਟਰ ਦੁਬਾਰਾ ਹੁਣ ਵੀ ਫਿਰ ਤਾਂ ਦੇਖਦੇ ਆ ਹੁਣ।
ਫੋਨ ਆ ਲਿਆ ਬਾਈ ਦਾ ਮੈਨੂੰ।
ਹਾਂ, ਦੇਖਦੇ ਕਿਆ ਬਣਦਾ।
ਮੈਂ ਬਾਈ ਕੋਈ ਗੱਲ ਨਹੀਂ, ਮੈਂ ਮੈਨੂੰ ਸ਼ਾਮ ਤੱਕ ਦਾ ਟਾਈਮ ਦੇ ਦੇ ਟਰੈਕਟਰ। ਮੈਂ ਕਿਹਾ ਜੇ ਮੇਰਾ ਲੋਡ ਲੱਗ ਗਿਆ ਮੈਂ ਇਕਤਾਲੀ ਮੈਂ ਮੁੜ- ਦੁਬਾਰੇ ਮੋੜ ਕੇ ਲੈ ਕੇ ਜਾਣਾ ਤੇ ਇੱਥੇ।
ਹਾਂ
ਹੂੰ
ਮੈਂ ਖੜ ਜਾ ਬਸ।
ਬਾ ਮਹਾਰਾਜ ਕਿਰਪਾ ਕਰ ਦੇਵੇ ਦੁਬਾਰੇ ਘਰ ਚ।
ਹਾਂ, ਬਸ ਦੋ ਕੁ ਦਿਨ ਦੀ ਗੇਮ ਹੋਰ ਆ।
ਖੜਦਾ ਕਦੇ ਬਾਈ ਚੱਲ ਜੇ ਆ ਗਿਆ ਨਾ ਸਾਡਾ ਸੌਦਾ ਲੋਟ, ਫੇਰ ਅਸੀਂ ਜਦੇ ਲਿਆਉਣਾ।
ਜੇ ਕਿਤੇ ਸੌਦਾ ਲੋਟ ਆ ਗਿਆ ਨਾ, ਜਦੋਂ ਦੂਏ ਦਿਨ ਟਰੈਕਟਰ ਲਿਆਉਣਾ ਮੈਂ ਇਕਤਾਲੀ ਦਾ।
ਬਾਏ ਆ ਚਾਚੇ, ਜਿਵੇਂ ਹੁਣ ਤੁਹਾਨੂੰ ਬੜਾ ਖਿੱਚਣਾ ਪੈਂਦਾ ਨਾ ਛੋਟੇ ਨੂੰ, ਉਹਦੇ ਨਾਲ ਜਿੱਥੇ ਮਰਜ਼ੀ ਨੂੰ ਕੰਮ ਕਰਦਾ ਫਰੀ ਆ।
ਹਾਂ, ਹੋਰ ਕਿਆ ਯਾਰ,
ਬੜਾ ਟਰੈਕਟਰ ਵੀ ਨਹੀਂ ਖਿੱਚ ਹੁੰਦਾ, ਆਪਾਂ ਕਹਿ ਦਿੰਦੇ ਆ ਬੜੇ।
ਉਹਦਾ ਬਾਈ ਦਾ ਹੁਣੀ ਫੋਨ ਆ ਕੇ ਹਟਿਆ ਮੈਨੂੰ, ਮਾਈ ਮੈਨੂੰ ਦੋ ਦਿਨ ਦਾ ਟਾਈਮ ਦੇ ਦਿਓ ਬਸ।
ਹਾਂ
ਕਹਿੰਦਾ ਤੂੰ, ਮੈਂ ਉਹ ਆਇਆ ਤਾਂ ਉਧਰ ਛਤਰੀ ਲੈਣ ਉੱਤੇ ਅਮਨ ਇਹਨਾਂ ਤੇ ਨਾ ਛਤਰੀ ਲੈ ਕੇ ਗਿਆ ਬਾਈ ਟਰੈਕਟਰ ਦੀ, ਕਿਸੇ ਨੂੰ ਦਵਾ ਕੇ ਲੈ ਗਿਆ।
ਅੱਛਾ।
ਉਹ ਬਲੌਗ ਦੇਖਦੇ ਆ।
ਹਾਂ
ਬਾਈ ਦੋ ਦਿਨ ਦਾ ਟਾਈਮ ਬਸ ਦੇ ਦਿਓ ਸਾਨੂੰ ਵੀ ਤੁਹਾਨੂੰ ਪੱਕਾ ਕਨਫਰਮ ਕਰ ਦਵਾਂ। ਜੀ ਤਾਂ ਬਹੁਤ ਆ, ਹੁਣ ਮਾੜਾ ਜਿਹਾ ਸੌਦਾ ਬਣ ਗਿਆ ਜੇ ਉਧਰ ਫਿਰ ਤਾਂ ਲਿਆਉਣਾ ਮੈਂ, ਫਿਰ ਨਹੀਂ ਛੱਡਦਾ।
ਨਾ ਉਹ ਬਹੁਤ ਕੁਝ ਦੇਖਣਾ ਪੈਂਦਾ।
ਉਹਦੇ 'ਚ ਕੋਈ ਨੁਕਸ ਥੋੜੋ ਤਾਂ ਯਾਰ ਟਰੈਕਟਰ ਮਾ।
ਸਾਰਾ ਕੁਝ ਦੇਖਣਾ ਪੈਂਦਾ ਭਾਈ, ਠੀਕ ਨਹੀਂ
ਮੈਂ ਉਹੀ ਕਿਹਾ ਬਾਈ, ਦੇਖ ਕੇ ਆਪਣਾ ਕਰ ਲਈ, ਕਿਉਂਕਿ ਹੁਣ ਘਰਾਂ ਵੀ ਕੰਮ ਵੀ ਲਾਇਆ, ਛੱਡ ਛੁੱਟ
ਜਦ ਵੇਚਿਆ ਤਾਂ ਉਹਦੇ 'ਚ ਨੁਕਸ ਨਹੀਂ ਤਾਂ ਕੋਈ ਵੀ ਟਰੈਕਟਰ ਮਾ ਕਿਤੇ ਕਹੀਏ ਆਪਾਂ ਵੀ ਨੁਕਸ ਆ।
ਨਾ
ਪਾਏ ਆ।
ਜੇ ਨੁਕਸ ਹੁੰਦਾ ਮੈਂ ਲੈਣਾ ਨਹੀਂ ਤਾਂ ਦੁਬਾਰੇ, ਉਹਦੇ 'ਚ ਨੁਕਸ ਨਹੀਂ ਕੋਈ ਵੀ।
ਦੇਖਭਾਲ ਕੇ ਭਾਈ। ਨਾ ਯਾਰ, ਕੋਈ ਵੀ ਗੱਲ ਹੈ ਨਾ, ਜੇ ਕਦੇ ਵੀ ਆਪਾਂ ਨੇ ਸੌਦਾ ਕਰਨਾ, ਕਦੇ ਵੀ ਕਿਸੇ ਚੀਜ਼ ਦਾ ਵੀ, ਮੈਂ ਨਹੀਂ ਗੱਲਾ, ਕੋਈ ਵੀ ਬੰਦਾ,
ਉਹਦਾ ਇੱਕ ਗੰਨੇ ਕਰਕੇ ਕਰ ਸਕਦਾ।
ਹੂੰ
ਜਿਹੜੀ ਫੋਟੋ ਹੁੰਦੀ ਉਹ ਬਹੁਤ ਚੀਜ਼ ਸਾਫ਼ ਹੁੰਦੀ ਹੈ,
ਹਾਂ,
ਹੂੰ ਹੂੰ
ਅਸਲੀ ਲੱਗਦਾ ਪਤਾ ਕੋਲ ਜਾ ਕੇ ਫਿਰ ਚੀਜ਼ ਦਾ ਅਸੀਂ ਵਧੀਆ।
ਚੀਜ਼ ਦਾ, ਹਾਂ ਉਹ ਤਾਂ ਹੈ।
ਜੇ ਆਪਾਂ ਸਾਹਮਣੇ ਆਉਣਾ, ਗੱਡੀ ਖੜੀ ਦੇ ਕੋਲ ਬੈਠੇ ਆ, ਇਹਦੇ ਕੋਲ ਬੈਠੇ ਤੇ ਪਤਾ ਲੱਗਦਾ ਕਿ ਨਹੀਂ ਲੱਗਦਾ?
ਹੂੰ
ਹੁਣ ਇਹਨੂੰ ਫੋਟੋ ਪਾ ਦੇ, ਇਹਨੇ ਐ ਚਮਕਣਾ ਵੀ ਬਹੁਤ ਵਧੀਆ ਹੈ, ਹੈ ਕਿ ਨਹੀਂ?
ਇੱਕ ਹੋਰ ਆ ਚਾਚੇ, ਤੁਸੀਂ ਤਾਂ ਬਾਈ ਬਥੇਰੀ ਸੰਭਾਲ ਰੱਖੀ ਵੀ ਤੀ, ਹੁਣ ਅਗਲੇ ਦੀ ਬਾਈ ਸੰਭਾਲ ਚੱਲ ਹੋਊਗੀ ਵਧੀਆ, ਪਰ ਪਤਾ ਨਹੀਂ ਹੁੰਦਾ, ਸਭ ਦਾ ਅਲੱਗ ਅਲੱਗ
ਹੂੰ ਉਹਨਾਂ ਉਹੀ ਕਹਿੰਦਾ ਮੈਂ, ਸੌਦਾ ਹੁੰਦਾ ਸਾਹਮਣੇ ਦੇਖ ਕੇ।
ਨਾ ਨਾ ਬਾਈ ਕਹਿੰਦਾ ਉਹ ਮੁ- ਉਹ ਮੁੰਡਾ ਤਾਂ ਬਾਹਰ ਨੂੰ ਗਿਆ, ਉਹ ਜਿਹਨੇ ਲਿਆ ਤਾ।
ਚੀਜ਼ ਆ। ਹਾਂ ਅੱਛਾ,
ਹੂੰ
ਹਾਂ, ਉਹ ਖੜਾ ਹੀ ਆ, ਕਹਿੰਦਾ ਦੋ ਕਿੱਲਿਆਂ ਦੀ ਤਾਂ ਖੇਤੀ ਕਹਿੰਦਾ ਯਾਰ ਸਾਡੇ ਕੋਲ। ਮੈਂ ਜੀ ਕੋਈ ਨਾ, ਮਹਾ ਜੇ ਲੋਟ ਲੱਗਿਆ ਮੈਂ ਕਿ ਗੇੜਾ ਮਾਰ ਜੂੰਗਾ।
ਚੱਲ ਆਹੋ ਠੀਕ ਹੈ,
ਚੱਲ ਚਲੀਏ ਰੋਪੜ ਫਿਰ।
ਮਨ ਜੇ ਚ ਬਹੁਤ ਉਹ ਆ ਵੀ
ਜਾਇਓ ਜਾਇਓ।
ਖਬਰੇ ਵਧਾਈਆਂ ਫੇਰ ਹੋ ਜਾਣ ਬਾਈ, ਮਾਲਾ ਪਿੰਡ ਚ ਮੈਕਸੀ ਮੁੜ ਕੇ ਆਵੇ।
ਇਕਤਾਲੀ ਲਿਆਵਾਂ ਮੁੜ ਕੇ। ਦੇਖਦੇ ਆ, ਕੋਈ ਗੱਲ ਨਹੀਂ, ਲੋਟ ਜਿਹਾ ਲੱਗ ਜਾਵੇ ਮਾੜਾ ਜਿਹਾ ਬਸ।
ਹੂੰ।
ਚਾਚੇ ਨੌ ਵਜੇ ਦਾ ਬਿਠਾਇਆ ਵਾ ਸਾਨੂੰ ਉਰੇ।
ਹੂੰ ਲੇਟ ਫੀਸ ਪੈਣੀ ਹੈ ਕਰਮਜੀਤ ਹੈ ਰਮਨਦੀਪ ਪਰ, ਠੀਕ ਨਹੀਂ?
ਹੂੰ
ਜੀਭ ਦਾ ਲੱਗੀ ਤਾਲੂਏ ਨੂੰ,
ਨੌ ਵਜੇ ਦਾ ਬਿਠਾਇਆ ਵਾ, ਕੰਮ ਕੋਈ ਨਹੀਂ ਹੋਇਆ ਅੱਜ।
ਕੰਮ ਕੋਈ ਨਹੀਂ ਹੋਇਆ। ਆ ਪੀਪਾ ਲਈ ਬੈਠੇ, ਇੱਕ ਨੂੰ ਦਾਣੇ ਦੇਣੇ, ਉਹ ਵੀ ਨਹੀਂ ਆਇਆ। ਆ ਪੀਪਾ ਕੱਚ ਵਾਲੇ ਹੀ ਬੈਠੇ ਆ ਹੈ। ਉਹ ਕਹੀਏ ਤਾਂ ਪਰਸੋਂ ਦਾ ਕਣਕ ਚਾਹੀਦੀ, ਕਣਕ ਚਾਹੀਦੀ ਹੈ।
ਉਹ ਨਹੀਂ ਆਇਆ।
ਹੁਣ ਆਹ ਟਰੇਲਾ ਅਸੀਂ ਭਰਾ ਕੇ ਆਉਣਾ ਰੋਪੜ, ਉਹ ਨਹੀਂ ਆਇਆ। ਉਹਨੂੰ ਵੀ ਦੇਖਦੇ ਵੀ ਭਾਈ ਆ ਜਾ ਤੂੰ।
ਹਲੇ ਸਹਿਜੋ ਕਹਿੰਦਾ ਟਰਾਲਾ ਦੇ ਦਿਓ ਮੇਰਾ। ਹਲੇ ਇੱਧਰ ਸਾਡੇ ਵਾਲਾ ਟਰਾਲਾ ਬਾਹਰ ਖੜਾ ਏ।
ਇਹਦਾ ਟਰੇਲਾ ਛੱਡੋ ਯਾਰ ਅਗਲੇ ਦਾ।
ਟਰਾਲਾ ਸ਼ਾਇਦ ਨੂੰ ਦਾ
ਬਾਈ ਸੀਜ਼ਨ ਟਾਈਮ ਆ, ਛੱਡਣਾ ਪੈਣਾ ਤਾਂ ਐ।
ਜੋ ਗੁਟਕੇ ਦਾ ਗੁਟਕੇ ਗੱਲ ਬਣਾਤੀ ਦੁੱਲੇ ਨੇ, ਬਹੁਤ ਵਧੀਆ।
ਵਧੀਆ ਰਾਤ ਹੁਣ।
ਮੈਂ ਹੁਣ ਦੇਖੇ ਬੈਠ ਕੇ ਵਧੀਆ ਗੁਟਕੇ ਲਾਏ ਆ, ਹੁਣ ਨਹੀਂ ਹਿਲਦਾ ਇਹ
ਹਾਂ ਠੀਕ ਆ।
ਬਹੁਤ ਦੂਰ ਦੂਰ ਤੱਕ ਘੁੰਮਿਆ ਟਰਾਲਾ ਵੀਡੀਓ ਦੀ।
ਹੈ।
ਉਹ ਫਰਕ ਆ ਦੁੱਲੇ ਦਾ ਯਾਰ, ਹੱਥ ਲੱਗੇ ਵੀ ਨਾ ਚੀਜ਼ ਨਹੀਂ ਹਿਲਦੀ ਮੁੜ ਕੇ।
ਇਹ ਇਹੀ ਹੈ ਸਾਗਰ ਦੀ ਵੋਟੀ, ਸਾਗਰ ਦੀ ਵੋਟੀ ਉਹਨੇ ਬਹੁਤ ਚੱਲਿਆ ਪੰਜ ਸੱਤ ਦਿਨ ਇਹ।
ਹੁਣ ਵੀ ਚੱਲਦਾ ਪੇਜਾਂ ਵਾਲੇ ਬਹੁਤ ਪਾਉਂਦੇ ਹੁਣ ਵੀ ਨੂੰ।
ਹੋਰ ਕਿਆ ਆ ਕਿਹੜਾ ਸਾਡੇ ਜੱਟ ਚ
ਆਗੜਾ ਭਾਈ ਉਹੀ ਟਰਾਲਾ ਇਹ ਜਿਹੜਾ ਮਸ਼ਹੂਰ ਹੋਇਆ ਤਾ।
ਮਸ਼ਹੂਰ ਹੋਇਆ ਹਾਂ
ਆ ਖੜਾ।
ਦੇਖੋ ਇਹ ਫਾਇਦਾ ਲੇਗਾ ਕਾਲਾ ਇਹਦਾ,
ਹਾਂ, ਕਾਹ ਸਾਲੇ ਹਲੇ ਪਾਰਟੀ ਨਹੀਂ ਕਰੀ ਹੈਗੀ ਲੱਖ ਸਬਸਕ੍ਰਾਈਬਰ ਦੀ।
ਕਾਲਾ ਫਾਇਦਾ ਲੇਗਾ ਇਹਦਾ। ਕਰੀ ਨਹੀਂ ਹਲੇ, ਮੈਂ ਤਾਂ ਕਰ, ਮੈਨੂੰ ਤਾਂ ਕਰਤੀ, ਸਾਨੂੰ ਕਰੀਏ ਨਹੀਂ ਕਰੀ।
ਹੂੰ ਨਹੀਂ, ਮੈਨੂੰ ਨਹੀਂ
ਤੈਨੂੰ ਮੈਂ ਕਰਤੀ ਬਾਲਟੀ
ਹਾਂ ਮੈਨੂੰ ਕਰਤੀ,
ਕਰੀ ਹੈਗੀ।
ਕਰਤੀ ਹੋਣੀ ਭਾਈ, ਚੱਲ
ਮੈਨੂੰ ਕਰਤੀ ਉਦਣੇ ਉਦਣੇ।
ਉਹ ਤਾਂ ਗੱਲ ਗਲਤ ਹੈ ਯਾਰ।
ਉਧਰ ਉਧਰ ਸ਼ਾਮ ਨੂੰ ਹੈ।
ਹਾਂ
ਕੋਈ ਨਾ, ਅਸੀਂ ਕਹਿ ਮੈਂ ਕਹੂੰਗਾ ਵੀ ਤੇਰਾ ਕਿਆ ਮਾੜਾ ਕਰਤਾ ਅਸੀਂ।
ਕਹੀ ਆਇਓ ਆਪਾਂ ਨੂੰ ਤਾਂ ਭਾਈ ਉਧਰੇ ਕਰਤੀ ਦੇ, ਕਹਿੰਦਾ ਆ ਜਾ ਭਾਈ, ਮੈਂ ਕਿਹਾ ਆ ਗਿਆ ਲੈ ਫਿਰ।
ਕੋਈ ਗੱਲ ਨਹੀਂ, ਅਸੀਂ ਕਿਹੜਾ ਕਹੀਏ।
ਹੁਣ ਮੈਂ ਕੰਮ ਕਿਆ ਕਰਨਾ?
ਕੰਮ ਤਾਂ ਯਾਰ ਦੋ ਤਿੰਨ, ਇੱਕ ਤਾਂ ਹੁਣ ਆਹ ਮਸ਼ੀਨ ਨੂੰ ਉਡੀਕਦੇ ਸੀ,
ਮੱਕੀ ਬੀਜਣੀ ਇੱਕ, ਇੱਕ ਮੱਕੀ
ਮੱਕੀ ਵੀ ਬੀਜਣੀ ਸ਼ਾਮ ਨੂੰ ਅੱਜ।
ਮੱਕੀ
ਬੀਜਣੀ, ਰੂਟਾ ਬੀਟਰ ਨਾਲ ਵਾਹੁਣਾ ਖੇਤ।
ਇੱਕ ਮੱਕੀ ਬੀਜਣੀ ਆ ਉੱਥੇ ਖੇਤ ਵਾਹੁਣਾ ਏ, ਕੰਮ ਤਾਂ ਬਹੁਤ। ਇੱਕ ਖਾਲ ਸਾਡੀ ਵਿਚਾਲੇ ਰਹਿੰਦੀ ਐ। ਸਵੇਰੋਂ ਅਮਰਦੀਪ ਨੂੰ ਕਹਿਣਾ ਮੈਂ ਖਾਲ ਸਵਾਰ ਜਾ,
ਹਾਂ
ਮੈਂ ਸਵਾਰੀ ਜਿਹੜੀ ਸਵਾਰੀ ਥੋੜੀ ਜਿਹੀ ਹੋਣੀ।
ਤੈਂ ਸਵਾਰੀ ਹੋਣੀ ਐ।
ਕਿੰਨੀ ਕੁ ਸਵਾਰ ਰਾਤ ਅਸੀਂ ਸਵਾਰਤੀ ਤੀ, ਹਨੇਰਾ ਹੋ ਗਿਆ, ਸਾਲਾ ਮੱਛਰ ਬਹੁਤ ਲੜਨ ਲੱਗ ਗਿਆ।
ਖਾਲ ਵੀ ਦੇਖ ਲੈ ਕਹੀ ਜੀ ਸਵਾਰੀ ਵੀ ਐ।
ਸਵਾਰੀ ਆ, ਵਧੀਆ ਸਵਾਰੀ ਆ, ਦੇਖ ਲਾ।
ਲੈ ਸਵਾਰੀ ਐ, ਸਵਾਹ ਵਧੀਆ ਆਏ ਮੰਗਦੀ ਕਾ ਅਣਜਾਣ ਆਈ ਦਾ, ਅਣਜਾਣ ਆਈ ਦੀ ਖਤ ਕਰੀ ਵੀ ਹੁੰਦੀ ਖਾਲ ਦੀ।
ਟਰਾਲੀ ਆਹ ਹੁਣ ਤੂੜੀ ਦੀ ਬਣਵਾ ਦੇਣੀ ਆ ਤੇਰੀ ਆਹ।
ਤੇ ਨਹੀਂ ਜਾਣੇ ਤਾਂ ਉਹ
ਅਣਜਾਣ ਦੇ ਪੂਰੀ ਕਹੀ ਚਲਾਉਂਦਾ ਏ। ਆਏ ਬਾਬ ਦੋ ਮਿੰਟ ਮੈਂ ਤਾਂ ਉਰੇ ਆਇਆ ਦੇਖਣ।
ਇਹ ਇਹ ਜਿਹੜਾ ਗਾਣਾ ਨਹੀਂ ਆ, ਇਹ ਗਾਣਾ ਨਹੀਂ ਤਾਂ ਇੱਕ ਹੋਇਆ ਕੀ ਜੇ ਕਰਨੇ ਸ਼ਿਕਾਰ ਛੱਡ ਤੇ ਰਫਲਾਂ ਚਲਾਉਣੀਆਂ ਜੱਟ ਭੁੱਲਿਆ, ਉਹ ਹੈ ਇਹ।
ਉਹ ਜੱਟ ਆ ਜਿਹੜਾ ਭੁੱਲ ਗਿਆ ਰਫਲਾ
ਇਹ ਬਥੇਰੀ ਖੇਤੀ ਕਰੀ ਆ, ਸਮੇਂ ਨਾਲ ਬੰਦਾ ਬਦਲ ਜਾਂਦਾ। ਜਿਵੇਂ ਚੰਨੀ ਕਹਿੰਦਾ ਹੁੰਦਾ ਮੈਂ ਬੱਕਰੀਆਂ ਬੜੀਆਂ ਚੋਈਆਂ, ਮੈਂ ਫਲਾਣਾ ਕੰਮ ਕਰਿਆ, ਇਹ ਵੀ ਕਹਿੰਦਾ ਹੁੰਦਾ ਬੜੇ ਰੱਕੇ ਮੋੜ। ਉਹ ਕਹਿੰਦਾ ਬਾਈ ਨੇ ਖੇਤੀ ਕਰੀ ਆ ਬਥੇਰੀ, ਪਹਿਲਾਂ ਬਾਪੂ ਨਾਲ ਇਹੀ ਕਰਾਉਂਦਾ ਹੁੰਦਾ ਤਾ ਯਾਰ, ਉਹਦੇ ਬਾਅਦ ਟਾਈਮ ਬਦਲ ਜਾਂਦਾ
ਦੇਖੀ ਜਾਂਦੀ ਹੁਣ ਕਿਹੜੀ ਸਰਕਾਰ ਆਉਂਦੀ ਆ, ਤੇਰੇ ਐਮਪੀ ਉਂਪੀ ਦੇਖਦੇ ਕਿਹੜੇ ਬਣਦੇ ਆ ਪੰਜਾਬ ਮਾ ਨਾ।
ਯਾਰ। ਇੱਥੇ ਵੀ ਆਪਣੇ ਇੱਥੇ ਵੀ ਬੁੱਢੇ ਭੋਰੇ ਉਹ ਵੀ ਨਾਕਾ ਲੱਗਿਆ ਬਾਈ, ਇਹਦੇ ਕਰਕੇ ਲੱਗਿਆ ਪਾਉਣਾ ਹੁਣ ਚੋਣ, ਇਹਦੇ ਕਰਕੇ ਨਾ
ਇਹਦੇ ਕਰਕੇ ਕਿ ਨਾਕਾ ਲੱਗਣਾ
ਚੈਕਿੰਗ ਚੁਕਿੰਗ ਹੁੰਦੀ ਹੁਣ,
ਲੱਗਦਾ
ਹੁੰਦੀ ਆ।
ਇਹਦਾ ਮਤਲਬ ਕਿਆ ਬਈ ਨਾਕੇ ਦਾ
ਲੱਗਦੀ ਫੋਰਸ ਲੱਗਦੀ ਆ ਚੋਣਾਂ ਤੇ ਪਹਿਲਾਂ ਫੋਰਸ ਲੱਗਦੀ ਆ।
ਫੋਰਸ ਲੱਗੀ ਹੋਈ
ਇਹ ਊਂ।
ਕੋਈ ਉਹ ਸਪਲਾਈ ਸਪਲੂਈ ਦਾ ਚੱਕਰ ਹੁੰਦਾ, ਦਾਰੂ ਦਰੂ ਦਾ ਨੇੜੇ ਨਸ਼ਾ ਪੱਤਾ ਵੇਚਦੇ ਆ
ਪੈਣੀ ਆ ਪੈ ਕਾ ਹੈ ਕਾਹਦਾ ਮੈਨੂੰ ਤਾਂ ਪਤਾ ਹੀ ਨਹੀਂ।
ਅੱਛਾ
ਵੀ ਵੋਟਾਂ ਵਾਸਤੇ ਕੀ ਪੈਸੇ ਪੂਸਾ ਲੈ ਇਹਦੇ ਤੋਂ ਕਰੇ,
ਹਾਂ
ਹਾਂ ਅੱਛਾ, ਵੀ ਪੈਸਾ ਪੂਸਾ ਵੰਡੇ ਨਾ,
ਉਹ ਹੁੰਦੀਆਂ ਇਹ। ਆਪਣਾ ਜੂਨ ਚ ਆ ਵੋਟਾਂ
ਜੂਨ ਚ।
ਵੀ ਪੈਸਾ ਪੂਸਾ ਨਾ ਵੰਡੇ।
ਸ਼ੁਰੂ ਹੋ ਕੇ ਪੈਣੀਆਂ ਇੰਡੀਆ ਚ, ਦੇਸ਼ ਵਿੱਚ ਪੈਣੀਆਂ,
ਇਹ ਤਾਂ ਐਮਪੀ ਦੀਆਂ ਪੈਣੀਆਂ ਹੁਣ।
ਮਤਲਬ ਸ਼ੁਰੂ ਹੋ ਕੇ ਪੈਣੀਆਂ ਆਪਣੇ ਜੂਨ ਚ ਹੈ ਪੰਜਾਬ ਦੀਆਂ।
ਹੂੰ ਹੂੰ
ਆਪਣਾ ਤਾਂ ਉਰੇ ਕੋਈ ਚੋਣ ਪ੍ਰਚਾਰ ਕੋਈ ਹੈ ਉਹ ਨਹੀਂ, ਕੋਈ ਨਾ ਕੋਈ ਆਉਂਦਾ ਨਾ ਜਾਂਦਾ ਕੋਈ,
ਭਾਈ ਮੈਂ ਤਾਂ ਕਹਿੰਦਾ ਆਪਣੇ ਹੈ ਹੀ ਨਹੀਂ। ਹਾਂ
ਹੰਸ ਰਾਜ ਹੰਸ ਹੰਸ ਵਿਚਾਰੇ ਨੂੰ ਉੱਥੇ ਰੇਕ ਪਿੰਡ ਵੀ ਘੇਰ ਲੈਂਦੇ ਉਹਨੂੰ।
ਘੇਰਨਾ ਹੀ ਹੈ, ਕੰਮ ਨਹੀਂ ਕਰੇਗਾ ਹੋਰ ਕਿਆ, ਤਾਂ ਹੀ ਨਹੀਂ ਆਉਂਦਾ ਕੋਈ ਆਪਣੇ ਪਿੰਡ, ਤਾਂ ਹੀ ਨਹੀਂ ਆਉਂਦਾ ਹੁਣ ਕੋਈ ਵੀ,
ਤਾਂ ਹੀ ਉਹ ਮੈਂ ਰੇਕ ਨੂੰ ਲਾ ਕੇ ਗਏ ਨਾ ਹੈ ਆਉਂਦਾ ਗਿਆ
ਬਾਈ ਹੱਕ ਵੀ ਹੈਗਾ, ਬਾਈ ਹੱਕ ਵੀ ਹੈ, ਘੇਰਨ ਦਾ ਹੱਕ ਹੈ ਯਾਰ।
ਨਾ ਕਾਂਗਰਸ ਦਾ ਹੈ ਨਾ ਆਮ ਆਦਮੀ ਪਾਰਟੀ ਦਾ, ਕੁਝ ਵੀ ਨਹੀਂ ਹੈ।
ਮਸ਼ੀਨ ਤਾਂ ਆ ਗਈ।
ਆ ਗਈ
ਹਾਂ।
ਇਹੀ ਤਾਂ ਹੁੰਦਾ, ਪੰਜ ਸਾਲ ਬਾਅਦ ਤਾਂ ਆਪਣੇ ਕੋਲ ਆਉਂਦੇ ਆ ਇਹ। ਜੇ ਹੁਣੇ ਨਾ ਅਗਲੇ ਨੂੰ ਸਵਾਲ ਜਵਾਬ ਕਰੇ ਫਿਰ ਫਾਇਦਾ ਕਿਆ?
ਪਰ ਫਾਇਦਾ ਕਿਆ ਹੈ ਹੈਗਾ ਫਿਰ ਗੱਲ ਨਹੀਂ ਗੱਲ ਬਣਦੀ ਉਹ।
ਘੇਰਦੇ ਕਾਹਤੇ ਹੁੰਦੇ ਆ? ਜੇ ਕੰਮ ਨਹੀਂ ਹੋਣਾ ਤਾਂ ਘੇਰਦਾ ਅਗਲਾ।
ਹਾਂ
ਜੇ ਕੰਮ ਕਰਿਆ ਫਿਰ
ਜੇ ਅਗਲੇ ਨੂੰ ਕੰਮ ਕਰਿਆ
ਫਿਰ
ਤਾਂ ਲੋੜ ਹੀ ਨਹੀਂ।
ਵਾ ਮਿਲਿਆ, ਅਗਲਾ ਨਾਲ ਘੁੰਮਦਾ ਵੀ ਬਾਈ ਆ ਜਾ।
ਗੱਲ ਘੇਰੂਗਾ ਅਗਲਾ, ਫੇਰ ਅਗਲਾ ਐਂ ਕਹੂਗਾ ਵਾਹ ਜੀ ਵਾਹ ਵੀ ਆਹ ਸਾਡੇ ਇਲਾਕੇ ਦਾ ਬੰਦੇ ਨੇ ਕੰਮ ਕਰਿਆ ਪਿਆ ਹੈ, ਹੈ ਕਿ ਨਹੀਂ? ਜਾਂ ਕਰਨਾ ਹੀ ਕੁਛ ਨਹੀਂ, ਵੋਟਾਂ ਦੇ ਮੌਕੇ ਆਉਣਾ ਹੈ, ਹੱਥ ਬੰਨ ਕੇ ਮੁੜ ਜਾਣਾ ਵੋਟਾਂ ਲੈ ਕੇ, ਮੁੜ ਕੇ ਤੂੰ ਕੌਣ ਮੈਂ ਕੌਣ, ਫਿਰ ਫਿਰ ਅਗਲੇ ਭਾਈ ਸਵਾਲ ਜਵਾਬ ਤਾਂ ਕਰਨੇ ਹੀ ਕਰਨੇ ਆ।
ਬਸ ਹੁਣ ਬਾਈ ਪਹਿਲਾਂ ਪਹਿਲਾਂ ਹੁੰਦਾ ਤਾਂ ਵੀ ਬਜ਼ੁਰਗ ਤੇ ਜਿਹੜੇ ਕਰੀ ਜਾਂਦੇ ਤੇ ਵੀ ਹਾਂ ਜੀ ਅਸੀਂ ਤਾਂ ਆਏ ਆਏ।
ਸਵਾਲ ਜਵਾਬ ਯਾਰ ਠੋਕ ਠੋਕ ਕੇ ਕਰਦੇ, ਗੱਲ ਨਹੀਂ ਆਉਂਦੀ।
ਹੁਣ ਬਾਈ ਗਾਹਾਂ ਜਿਹੜੇ ਨਿਆਣੇ ਨਿੱਕੇ ਆ, ਸਭ ਨੂੰ ਪਤਾ ਵੀ ਕਿਆ ਕੁਛ ਆ, ਦੁਨੀਆ ਬਾਈ ਸਿਆਣੀ ਹੋ ਗਈ ਹੁਣ। ਹੁਣ ਕੋਈ ਨਹੀਂ, ਹੁਣ ਅਗਲਾ ਸਵਾਲ ਜਵਾਬ ਕਰਦਾ।
ਉਹ ਹੁਣ ਅੱਗੇ ਦਾ ਅਨਪੜ੍ਹ ਜ਼ਮਾਨਾ,
ਮੈਂ ਕਰਿਆ ਨਹੀਂ ਤਾਂ ਜਦ ਇੱਥੇ ਬੈਠਾ ਤਾਂ ਕਣਕ ਦਾ ਮੁਆਵਜ਼ੇ ਨੂੰ
ਜਿਹੜੇ ਹੁਣ ਦੇ ਨਿਆਣੇ ਆ ਨਾ ਬਹੁਤ ਤੇਜ਼ ਆ ਬਾਈ, ਹੁਣ ਸਵਾਲ ਜਵਾਬ ਕਰਦੇ ਆ ਮੂਹਰੇ।
ਹਾਂ ਆ ਬਾਪੂ ਉਹਨਾਂ ਦੇ ਟਾਈਮ 'ਚ ਹੁੰਦਾ ਤਾਂ ਜਦ
ਅੱਗੇ ਹੁੰਦੇ ਤਾਂ ਬੁੜੇ ਜਿੱਧਰ ਜਿੱਧਰ ਅੱਗੇ ਹੁੰਦਾ ਤਾਂ ਕੰਮ ਪਤਾ ਕਿਆ ਹੁੰਦਾ ਤਾ ਅੱਗੇ, ਜੇ ਇੱਕ ਘਰ ਦੇ ਆਗੂ ਨੇ ਇੱਕ ਲਾਣੇ ਦੇ ਨੇ, ਜਿਵੇਂ ਇਹ ਅਕਾਲੀਆਂ ਨੂੰ ਵੋਟ ਪਾਉਣੀ ਹੈ, ਉਹ ਲਾਣੇ ਨੇ ਸਾਰੇ ਨੂੰ ਅਕਾਲੀਆਂ ਨੂੰ ਵੋਟ ਪਾਉਣੀ ਹੈ, ਸਮਝਿਆ? ਜੇ ਕਹੇ ਤਾਂ ਵੀ ਸਿੱਖਾਂ ਨੂੰ ਵੋਟ ਪਾਉਣੀ, ਅਕਾਲੀਆਂ ਨੂੰ, ਕਾਂਗਰਸ ਨੂੰ ਪਾਉਣੀ ਹੈ, ਤਾਂ ਉਹਨਾਂ ਸਾਰਿਆਂ ਨੇ ਘਰਾਂ ਨੇ ਕਾਂਗਰਸ ਨੂੰ ਪਾਉਣੀ ਹੈ। ਹੁਣ ਹੁਣ ਪਤਾ ਕਿਆ ਗੱਲ, ਹੁਣ ਕਹਿੰਦੇ ਅਗਲੇ ਪੜ੍ਹੇ ਲਿਖੇ ਆ, ਦੇਖਦੇ ਵੀ ਕਿਹਨੇ ਕੰਮ ਕਰਿਆ ਕਿਹਨੇ ਨਹੀਂ ਕਰਿਆ,
ਹੁਣ ਤਾਂ ਇੱਕ ਘਰ 'ਚ ਜੇ ਚਾਰ ਜੀ ਆ ਤਾਂ ਚਾਰੇ ਲੈਦੀ ਲੈਦੇ ਪਾਉਂਦੇ ਆ।
ਉਹ ਦੇਖਦੇ ਆ ਉਹ। ਅਗਲਾ ਸਵਾਲ ਜਵਾਬ ਘਰ ਮੈਂ ਜੰਗ ਸਟਾਰਟ ਹੋ ਜਾਂਦੀ ਪਹਿਲਾਂ, ਇਹਨਾਂ ਨਾਲ ਤਾਂ ਬਾਅਦ ਵਿੱਚ ਹੁੰਦੀ ਹੈ।
ਹਾਂ, ਵੀ ਇਹਦੀ ਫਲਾਣੇ ਨੂੰ ਪਾਉਣੀ, ਇਹਦੀ ਫਲਾਣੇ ਨੂੰ ਪਾਉਣੀ।
ਜਗਾ ਕਹਿੰਦਾ ਮੈਂ ਫਲਾਣੇ ਨੂੰ ਪਾਉਣੀ, ਉਹ ਕਹਿੰਦਾ ਦੱਸ ਕਿਆ ਕਰਿਆ ਤੈਨੂੰ, ਨਹੀਂ ਇਹਨੇ ਕਿਆ ਕਰਿਆ। ਹੋ ਅੱਗੇ ਵੀ ਜਿੱਥੇ ਕਹਿ ਤਾ ਕਰਾ ਦਿੰਦੇ ਤੇ ਹੈ
ਫਿਰ ਤੂੰ ਵਿਚਾਰਾ ਦਾ ਫਿਰ ਤੂੰ ਵਿਚਾਰਾ ਦਾ ਜੇ ਅਫਸਰ ਰਾਜਾ ਨੂੰ ਇਹਨਾਂ ਨੇ ਕਰਿਆ ਕਿਆ? ਕੁਝ ਵੀ ਨਹੀਂ ਕਰਿਆ।
ਉਹ ਉਹਦਾ ਉਂਝੋ ਵੋਟਾਂ ਮੈਂ ਖੜ ਕੇ ਉਹਨੂੰ ਕਿਆ ਲੋੜ ਤੀ, ਜੇ ਕਿਤੇ ਬੈਠਾ ਦਾ ਵਿਚਾਰਾ ਸਾਧੂ ਸਾਧੂ ਦੇ ਖੁੰਡੀ ਚੱਕੀ ਫਿਰਦਾ ਹੈ, ਭਸਮਾ ਕੱਪੜੇ ਪਾਈ ਫਿਰਦਾ ਦੂਏ ਸਾਧੂਆਂ ਵਾਲੇ, ਤੂੰ ਆਹ ਕੰਮ 'ਚ ਲੱਗਿਆ ਰਿਹਾ ਆਪਣਾ, ਤੂੰ ਕਾਹਨੂੰ ਇੱਧਰ ਨੂੰ ਫਾਦਾ ਹੈ ਕਿ ਨਹੀਂ? ਵਧੀਆ ਇੱਜ਼ਤ ਬਣੀ ਵੀ ਤੀ, ਕੀ ਆਪਣੀ ਮਿੱਟੀ ਕਟਾਉਣ ਲੱਗਿਆ ਵਾ ਤੂੰ?
ਹੈ ਜੋ ਹੈ, ਕੋਈ ਵੀ ਹੈ ਬਾਈ, ਅਗਲੇ ਨੇ ਕੰਮ ਦੇਖਣਾ ਹੈ।
ਆਹ ਹੁਣ ਕੀ ਫਿਰਦਾ ਫਿਰ ਮੇਰੇ ਪੱਟ ਪਿੰਡਾਂ ਦੀਆਂ ਫਿਰਮੀਆਂ ਗੀਤ ਗਾਉਂਦਾ, ਦੇਖਿਆ ਗੀਤ ਗਾਉਂਦਾ ਫਿਰਦਾ?
ਅਸੀਂ ਦੇਖਿਆ ਹੋਇਆ ਤਾਂ ਹੀ ਦੇਖਿਆ ਹੋਣਾ।
ਹਾਂ, ਮੈਂ ਤਾਂ ਦੇਖਦਾ ਰਹਿੰਦਾ ਵੀ ਕਿਹਦੇ ਨਾਲ ਕਿੰਨੀ ਕੁ ਕਪੱਤ ਹੋਈ ਅੱਜ, ਰੋਜ਼ ਦੇਖਦਾ ਮੈਂ ਤਾਂ।
ਗਰੇਵਾਲ ਜਿਹਾ ਵੀ ਘੇਰਿਆ ਪਿਆ ਤਾਂ ਕੱਲ ਕਾਲੀ ਭਾਜਪਾ ਦਾ।
ਕਿਹੜਾ ਗਾਉ ਗਰੇ ਵਾਲਾ ਵੀ ਘਿਰਿਆ ਮੈਂ ਤਾਂ, ਉਹਨੂੰ ਗੱਲ ਨਹੀਂ ਆਈ, ਗੱਡੀ ਮੈਂ ਨੱਠ ਕੇ ਗਿਆ ਉਹ।
ਹੂੰ
ਹੁਣੀ ਸਾਰੇ ਨਾਲੇ ਆ, ਚਾਹੇ ਆਮ ਆ ਚਾਹੇ ਕਾਂਗਰਸ ਆ, ਜਿਹਨੇ ਨਹੀਂ ਕੰਮ ਕਰਿਆ ਹੁਣੀ ਉਹ ਬਾਈ ਉਹਦੇ ਨਾਲ। ਕੋਈ ਜਿਹੜਾ ਵੋਟਰ ਆ ਕਿਸੇ ਦੀ ਆਸ ਪੂਰੇ ਵੋਟ ਪਾਉਂਦਾ ਉਹ
ਉਹਨੇ ਉਹਨੇ ਬਾਈ ਅ, ਕਿਹੜਾ ਦਾ ਮੁੰਡਾ ਆਪਣਾ, ਮੈਨੂੰ ਲੱਗਦਾ ਇਹਦੇ 'ਚ ਆ ਉਹ ਕਿਸੇ ਯੂਨੀਅਨ ਦਾ ਹੀ ਤਾਂ ਉਹ ਜਿਹਨੇ ਸਵਾਲ ਜਵਾਬ ਕਰੇ।
ਹੈ।
ਉਹ ਕਹਿੰਦਾ ਕਹਿੰਦਾ ਅਸੀਂ ਹੁਣ ਦਿੱਲੀ ਨੂੰ ਚੱਲੇ ਤੇ ਕਹਿੰਦਾ ਤੁਸੀਂ ਮੂਹਰੇ ਕਿੱਲਾਂ ਗੱਡੀਆਂ ਵੇ ਸੜਕਾਂ 'ਚ, ਕਹਿੰਦਾ ਜੇ ਅਸੀਂ ਪਿੰਡਾਂ ਦੀਆਂ ਫਿਰਮੀਆਂ ਪਰ ਕੱਢ ਦਈਏ, ਕਹਿੰਦਾ ਵੜ ਜੂਗੇ ਤੁਸੀਂ ਪਿੰਡਾਂ 'ਮ। ਗੱਲ ਵੀ ਸੱਚੀ ਆ।
ਗੱਲ ਨਹੀਂ ਆਉਂਦੀ ਬਾਈ ਉਹਨਾਂ ਨੂੰ, ਹੁਣ ਆਉਣੀ ਵੀ ਨਹੀਂ ਹੈਗੀ ਗੱਲ ਉਹਨਾਂ ਨੂੰ।
ਗੱਲ ਆਉਣੀ ਕਿਆ ਏ, ਜੇ ਚੱਜ ਦੇ ਕੰਮ ਕਰੇ ਪਓਗੇ ਤਾਂ ਹੀ ਗੱਲਾਂ ਆਉਂਗੀਆਂ, ਨਹੀਂ ਗੱਲ
ਜੇ ਬੰਦਾ ਕੋਈ ਚੱਜ ਦਾ ਕੰਮ ਕਰੇ ਨਾ, ਅਗਲਾ ਆਉਂਦੇ ਨੂੰ ਕੁਰਸੀਆਂ ਡਾਹ ਕੇ ਐਨ ਟੈਂਟ ਟੁੰਟ ਲਾ ਕੇ ਸੌ ਬੰਦਾ ਇਕੱਠਾ ਕਰਕੇ ਬਿਠਾ ਦੇ ਅਗਲੇ।
ਯਾਰ ਆਪਾਂ ਨੂੰ ਇੱਥੇ ਮੋਟਰ 'ਤੇ ਬਿਠਾ ਬੁਲਾਇਆ ਤਾਂ ਝਾੜੂ ਵਾਲਾ, ਜਦ ਇੱਥੇ ਕਣਕਾਂ ਪਿਛਲੇ ਸ ਪਿਛਲੇ ਸਾਲ ਤੇ ਪਿਛਲੇ ਸਾਲ ਦੀ ਉਹ ਗੱਲ ਆ ਮੈਨੂੰ ਲੱਗਦਾ ਜਾਂ ਮਰੀਆਂ ਏ। ਕਹਿੰਦਾ ਸਾਡੀ ਸਰਕਾਰ ਹਲੇ ਆਈ ਓ ਆ, ਕਹਿੰਦਾ ਗਾਹਾਂ ਨੂੰ ਦੇਵਾਂਗੇ ਮੁਆਵਜ਼ਾ। ਕਿਹਨੂੰ ਮਿਲਿਆ? ਮਸ਼ੀਨ ਆ ਗਈ ਭਾਈ ਓਏ, ਆ ਗਈ ਆ ਗਈ।
ਆ ਗਈ,
ਚਲੋ ਜੀ,
ਕਰਮ ਕਿੱਧਰ ਗਿਆ?
ਆਇਆ ਆਇਆ ਭਾਈ ਕਹਾਂ
ਚਲੋ ਭਾਈ, ਸ਼ੁਕਰ ਆ ਕੋਈ ਤਾਂ ਕੰਮ ਹੋਊਗਾ ਅੱਜ, ਕੋਈ ਤਾਂ ਕੰਮ ਹੋਊਗਾ ਅੱਜ।
ਕਰਮ ਜ਼ਰੂਰੀ ਆ ਚੱਲਣਾ ਹੈ। ਹੋਰ ਕਿਆ, ਸਾੜੀ ਮੱਕੀ ਬੀਜ ਹੋਊਗੀ।
ਬਸ ਜੀ ਬਸ ਆ ਗਈ ਮਸ਼ੀਨ। ਬੱਲੇ ਬੱਲੇ।
ਲੋ ਬਾਈ, ਹੁਣ ਆਪਾਂ ਨੇ ਬਾਜਰਾ ਬੀਜਣਾ, ਮੋਟਰ ਵਾਲਾ ਪਾਣੀ ਨਾਲ ਰੌਣੀ ਕਰਕੇ ਖੇਤ ਫਿਰ ਬਾਜਰਾ ਬੀਜਣਾ ਉੱਥੇ ਬੂਟਿਆਂ 'ਚ।
ਬੂਟਿਆਂ ਚੋਂ ਪੈਪ ਆਣੇ ਲੈ ਪੈਪ ਨੂੰ
ਹਾਂ, ਪਾਈਪ ਲਾਈਨ ਦੱਬਣੀ ਬਾਈ, ਉਹ ਸਾਹਮਣੇ ਬੂਟੇ ਆਪਣੇ, ਉਹ ਪਹੀ ਪਹੀ ਲੈ ਕੇ ਜਾਵਾਂਗੇ ਉੱਥੇ। ਧੋਰੇ ਤੇ ਚਾਚੇ ਇਹਨਾਂ ਨੂੰ ਪੁੱਛਿਆ ਵਾ ਜਿਹਨਾਂ ਦੇ ਖੇਤਾਂ 'ਚ ਨੂੰ ਜਾਣੀ ਆ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਕਹਿੰਦੇ ਕਿ ਤੁਸੀਂ ਕੱਢ ਲਓ ਪੈਪ। ਉਹ ਉੱਥੇ ਤੇ ਆਪਾਂ ਨੇ ਪਹੀ ਚੜਾ ਲੈਣੇ, ਗਾਹਾਂ ਆਪਣੇ ਖੇਤ ਵੱਲ ਨਿਕਲ ਜਾਣਾ ਨੱਕਾ ਜਾਣਾ। ਇਹੀ ਪਾਣੀ ਆਪਣਾ ਉੱਧਰ ਜਾਂਦਾ, ਆਪਾਂ ਨੇ ਪਾਈਪ ਲਾਈਨ ਪਾਈ ਹੋਈ ਆ ਤਕਰੀਬਨ ਸਾਰੀ।
ਆਹੀ ਮੋਟਰ ਦਾ ਪਾਣੀ ਪਾਈ।
ਚੱਠਾ ਤਾਂ ਬਹੁਤ ਘੱਟ ਵਰਤਦੇ ਆ, ਪਾਈਪ ਲਾਈਨ ਚੱਲਦੀ ਆ ਸਾਰੇ ਕਿਤੇ। ਹੁਣ ਆਹ ਪਾਈਪ ਲਾਈਨ ਉਹ ਚੱਲ ਜਾਣੀ ਉਹ ਬੂਟਿਆਂ 'ਚ ਜਿੱਥੇ ਟੋਭੇ ਦਾ ਪਾਣੀ ਲੱਗਦਾ ਤਾ। ਫਿਰ ਗਾਹਾਂ ਨੂੰ ਬੂਟੇ ਪਟਾ ਕੇ ਜੀਰੀ ਜੂਰੀ ਲਾਵਾਂਗੇ ਉਹਨਾਂ 'ਚ ਦੋ ਸਾਲ, ਫਿਰ ਪਪੂਲਰ ਲਾਉਂਗੇ ਦੁਬਾਰਾ। ਉਹ ਜ਼ਮੀਨ ਹੈਗੀ ਆ ਕਰਮਜੀਤ ਦੀ ਬਾਈ, ਤਾਏ ਇਹਨਾਂ ਦੀ ਕਰਮਜੀਤ। ਤੇ ਇਹ ਸਾਨੂੰ ਗਾਹਾਂ ਤੀ ਬਾਪੂ ਨਾਲ ਹੀ, ਡੈਡੀ ਦੇ ਦੋ ਭਾਈ ਤੇ ਤੇ ਜਿਹੜਾ ਤਾਇਆ ਦਾ ਮੇਰਾ ਉਹ ਗੁਜ਼ਰ ਲਿਆ ਤਾ ਪਹਿਲਾਂ। ਪਹਿਲਾਂ ਇਕੱਠੀ ਖੇਤੀ ਕਰਦੇ ਹੁੰਦੇ ਤੇ ਫਿਰ ਉਹਦੇ ਬਾਅਦ ਵੰਡ ਲਈ ਤੀ ਜ਼ਮੀਨ, ਅੱਧ ਅੱਧ ਹੋ ਗਿਆ ਤਾ। ਫਿਰ ਇਹਨਾਂ ਨੇ ਉਰੇ ਪਿੰਡ ਲੈ ਲਈ ਤੀ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਉੱਥੇ ਲੈ ਲਈ, ਦੋ ਕਿੱਲੇ ਉੱਥੇ ਚੱਲ ਗਏ ਤੇ ਡੇਢ ਕਿੱਲਾ ਸਵਾ ਦੋ ਕਿੱਲੇ ਉਰੇ ਆ ਗਏ ਤੇ ਬਾਕੀ ਉੱਧਰ ਹੈ ਬੰਨ ਕੋਲ ਹੈ। ਤੇ ਹੁਣ ਇੱਥੇ ਕਨੈਕਸ਼ਨ ਨਹੀਂ ਤਾਂ ਹੈਗਾ, ਟੋਬੇ ਵਾਲਾ ਹੀ ਪਾਣੀ ਲੱਗਦਾ ਤਾ ਆਪਣੇ ਉੱਧਰ ਕਨੈਕਸ਼ਨ ਹੈਗਾ ਤਾਂ ਬਾਅਦ ਚੋਂ ਲਵਾਇਆ ਤਾ ਆਪਾਂ ਨੇ, ਤੇ ਇਹਨਾਂ ਨੇ ਭਰਿਆ ਹੋਇਆ ਤਾਂ ਹਲੇ ਨਿਕਲੇ ਨਹੀਂ ਤੇ ਹੈਗੇ ਕਨੈਕਸ਼ਨ। ਤੇ ਹੁਣ ਆਪਾਂ ਨੇ ਇੱਥੇ ਮੋਟਰ ਤੇ ਹੀ ਬਾਈ ਇਹਨੇ ਪਾਈਪ ਲਾਈਨ ਦੱਬ ਲੈ ਜਾਣੀ ਆਪਣੀ ਵੀ, ਉਹ ਵੀ ਮੋਟਰ ਹੁਣ ਪਾਣੀ ਮੋਟਰ ਦਾ ਹੀ ਲੱਗ ਜਾਣਾ।
ਉਹ ਬਾਈ ਉਹ ਪਪੂਲਰ ਜਿਹੜੇ ਆਹ ਪਪੂਲਰ ਖੜੇ ਆ, ਇਹ
ਉਹ ਸਾਹਮਣੇ ਪਾਣੀ ਬਿਨਾਂ ਜ਼ਮੀਨ ਦਾ ਔਖਾ ਹੋ ਜਾਂਦਾ।
ਆਹ ਵਾਲੇ ਪਪੂਲਰ ਜਿਹੜੇ ਆ।
ਹਾਂ, ਉੱਥੇ ਜਾਣੀ ਆ ਹੁਣ, ਦਿਖਾ ਦੇਣੀ ਤੁਹਾਨੂੰ ਨਾਲ ਦੀ ਨਾਲ। ਤਿੰਨ ਚਾਰ ਦਿਨ ਕਾਰਵਾਈ ਪੈਣੀ ਜਿਹੜੀ, ਨਾਲ ਦੀ ਨਾਲ ਚੱਲੀ ਜਾਣਾ ਪ੍ਰੋਗਰਾਮ।
ਹੂੰ।
ਤੇ ਹੁਣ ਗਏ ਹੋਏ ਆ ਉੱਥੇ, ਹੁਣ ਕਰਕੇ ਇਹਨਾਂ ਨੇ ਲੇਬਰ ਕੱਲ੍ਹ ਨੂੰ ਆ ਗਈ, ਹੁਣ ਇਹਦੇ ਨਾਲ ਮਸ਼ੀਨ ਨਾਲ ਪੱਟ ਲੈ ਜਾਣੀ ਉੱਥੇ ਤੱਕ। ਬਾਕੀ ਦੇਖਦੇ ਕਿਆ ਕਾਰਵਾਈ ਪੈਂਦੀ ਆ ਨਾਲ ਦੀ ਨਾਲ।
ਇਹ ਕਹਾਂ ਆਇਆ ਯਾਰ? ਨਹੀਂ ਨਹੀਂ, ਹਾਂ, ਕਹਿੰਦਾ ਫੇਰ ਹਾਂ ਲੈ ਮੈਂ ਇੱਥੇ ਗਿਆ, ਉੱਥੇ ਫੁੱਟ ਪਾਇਆ ਪਿਆ ਹੈ, ਇੱਕ ਫੁੱਟ ਆਏ ਪਈ ਦੇਖ ਲਾ ਇੱਥੇ ਹੋ
ਹਾਂ ਹਾਂ
ਘਰੇੜ ਕੇ ਯਾਕਾਂ ਟੱਕ ਨਾ ਮਾਰ। ਆ ਗਿਆ
ਉਹ ਇੰਨਾ ਵੀ ਨਹੀਂ।
ਕਿੱਥੇ ਆ ਗਿਆ?
ਭੈਣ ਚੋ, ਚਿੱਟਾ ਜਾ ਥੱਲੇ ਦਾ ਚਿੱਟਾ ਜਾ ਦੇਖੀ। ਅਰੇ ਗਾੜੀ ਕੋਲ ਵੱਜਾ ਭੈਣ ਚੋ।
ਆ ਗਿਆ
ਕਿਆ ਡੋਲਦੇ ਆ?
ਉਹਨਾਂ ਗਿਆ ਪੈ ਪੈਪ ਰੋਲ ਤੇ ਉਰੇ
ਪੈ ਬਾ ਉਰੇ ਇੱਧਰ ਦਾ ਰਹਿ
ਆ ਗਿਆ ਆ ਗਈ ਬਈ।
ਕਹੀ ਨਹੀਂ ਨਾ ਸਾਲੀ ਠੀਕ।
ਨੁੱਕਰ ਲੈ ਮੜ ਮੜੀ ਘੇੜ।
ਢਿੱਡੇ ਵਾਲੇ ਨੁਕਰੇ ਘੇੜ
ਨਾ ਤੇਰੇ ਭੈਣ ਨੂੰ ਪਾਇਆ ਕੱਟ
ਇਹ ਨਹੀਂ ਚੱਲਦੀ ਹੈਗੀ ਯਾਰ।
ਨੌਜਵਾਨ ਨੌਜਵਾਨ ਨੂੰ ਹਰਾ, ਨੌਜਵਾਨ।
ਹੈ ਜੇ ਆ ਹਲੇ ਵੀ। ਮੈਂ ਕਹਿੰਦਾ ਯਾਰ ਦੂਰ ਆ ਤੁਸੀਂ। ਇੱਥੇ ਜੀ, ਇੱਥੇ ਜੀ, ਇੱਥੇ ਜੀ।
ਉਹ ਇੰਨਾ ਵੀ ਨਹੀਂ ਇੱਧਰ ਬਹੀ ਜਾਏਗਾ, ਹੱਦ ਵੀ ਪਏਗਾ ਇੱਥੇ ਖਾਲ ਜੀ ਬਸ
ਯਾਰ ਉਰੇ ਤੇ ਤਾਂ ਲੈਣ ਆਹੀ ਬਣਦੀ ਆ।
ਉਹ ਹਾਜ਼ਰ ਖਾਲ ਵਿੱਚ ਤਾਂ ਇੱਥੇ ਖਾਲ ਹੁੰਦੀ ਦੀ ਨਾਲ,
ਇੱਥੇ ਇੱਥੇ ਹੋਇਆ
ਜਿੱਥੇ ਚਾਚੇ ਦਾ ਪੈਰ ਆ ਬਸ ਇੱਥੇ ਇੱਥੇ ਉਰਾ ਹੀ ਆ। ਹਾਂ ਇੱਥੇ ਆ, ਇੱਥੇ ਖਾਲ ਹੁੰਦੀ ਸੀ, ਇਹਦੇ ਚ ਦੱਬ ਹੋਇਆ ਪਿਆ।
ਸਾਲਾ ਡੇਢ ਫੁੱਟੇ ਪੱਟਿਆ ਹੋਇਆ ਦਾ।
ਉਹ ਕਹਿੰਦਾ ਪਾਣੀ ਪਾਣੀ ਛੱਡਤਾ, ਪਾਣੀ ਕਰਕੇ ਹੋ ਗਿਆ ਉੱਪਰ, ਪੈਰਾਂ ਨਾਲ ਦੱਬ ਕੇ ਕਹਿੰਦੇ ਮਿੱਟੀ ਪਾਤੀ।
ਉਹ ਢਾਈ ਕੁ ਫੁੱਟ ਦਾ ਫਿਰ ਪਾਣੀ ਛੱਡਤਾ, ਪਾਣੀ ਵਿੱਚ ਪਾਏ ਨੇ ਪੈਪਾਂ ਦੇ ਉੱਪਰ ਉੱਪਰ ਸਿਰ ਲੱਗੇ, ਫਿਰ ਪੈਰਾਂ 'ਚ ਦੱਬ ਦੇ ਇੱਕ ਨੇ
ਕਹੀ ਨਹੀਂ ਸਾਲੀ ਠੀਕ ਹੈਗੀ, ਕਹੀ ਪੜਦੀ ਨਹੀਂ।
ਹੁਣ ਤਾਂ ਥੋੜਾ ਜਿਹੀ ਕਸਰ ਰਹਿ ਗਈ, ਹੁਣ ਇੰਨੇ ਬੰਦੇ ਬਦਲ ਬਦਲ ਕੇ ਪੱਟ ਲੂੰਗੇ।
ਚੱਕਲੀ ਜੀ ਨਾ ਲਾ ਦੀ ਸਾਲੇ ਦੀ। ਇਹਨੂੰ ਇਹਨੂੰ ਲੈਣ ਤਾਂ ਦੱਸ ਦੇ ਕਿੱਥੇ ਆ।
ਦੱਸੀ ਵੀ ਆ
ਐਵੇਂ ਵੀ ਹੋਊਗਾ।
ਭੈਣ ਦੀ ਦਬਿਆ ਪਿਆ।
ਇੱਥੇ ਡੰਡਾ ਪਿਆ ਤਾਂ ਇੱਥੇ ਯਾਰ ਕਿੱਥੇ ਪਿਆ ਉਹ?
ਹਾਂ
ਇਹ ਜਿੰਨੀ ਨਾ ਪੈਰ ਦੀ ਮਟਾਈ ਹੁੰਦੀ ਉਹਨਾਂ ਦਬਦਾ ਦਬਦਾ ਏ।
ਉਹਨਾਂ ਲੱਭਦਾ ਇਹ
ਹਾਂ ਉਹ ਦਬਦਾ, ਦਮ ਨਹੀਂ ਹੁੰਦਾ।
ਆਹ ਦੇਖ ਚਾਚਾ ਝੰਡਾ।
ਛੋਟਾ ਦਾ ਨਹੀਂ ਹੁੰਦਾ।
ਉਹ ਛੋਟੇ ਵੀ ਦੱਬਦੇ ਜਿਹਨੇ ਇੱਥੇ ਪਾਈਪ ਲਾਈਨ ਦੱਬੀ ਸੀ ਉਹਨਾਂ ਨੂੰ ਵੀ ਦੱਬਦੇ।
ਹਾਂ ਬਾ ਲੋੜ ਹੀ ਨਹੀਂ ਫਿਰ
ਉਹ ਸਾਲੀ ਪਲਾਸਟਿਕ ਹੋਰ ਤੀ, ਉਹ ਦਮ ਵਾਲੀ ਹੋਤੀ ਉਹ।
ਉਹ ਢੇਰ ਕੋਲ ਨੂੰ ਕਹੀ ਜਾ ਪੈ ਮੁੜੀ ਜਾਣੇ ਮਾਮੜੇ ਤਾਂ ਉਹਦਾ ਮਾੜੀ ਮੋਟੀ ਦੇ ਸਾਈਡ ਤੇ ਸਾਈਡ ਪਾਉ ਤੇ ਜਾਂਦੀ ਗੋਲੀ ਹੋ ਜਾਂਦੀ ਮਾੜੀ ਮਾੜੀ ਦਾ।
ਮਿਲਿਆ ਔਖਾ ਹੀ ਆ ਪਿਆ ਭਾਈ,
ਹੈ
ਨਹੀਂ ਨਹੀਂ,
ਮਿਲ ਗਿਆ ਪਰ
ਹੋਰ ਡਰਦੇ ਨਹੀਂ ਫੁੱਟ ਨਾ ਜਾਵੇ
ਔਖੇ ਨੂੰ ਕੋਈ ਚੱਕਰ ਨਹੀਂ ਹੈਗਾ, ਲਗਾ ਡਰਦੇ ਫੁੱਟਣ ਦੇ ਤੇ।
ਤਾਂ ਹੌਲੀ ਹੌਲੀ ਬਚਾ ਕੇ
ਵੀ ਕੇਸ ਵੱਧ ਨਾ ਜਾਵੇ ਕਿਤੇ, ਆਪਰੇਸ਼ਨ ਕਰਨੇ ਵਾਲਾ ਆਪਰੇਸ਼ਨ ਕਰਨਾ ਪੈਣਾ ਤਾਂ ਪੈਂਦਾ ਵੀ
ਹਾਂ, ਆਪਰੇਸ਼ਨ ਬਹੁਤ ਔਖਾ ਫਿਰ।
ਮੈਂ ਜੋੜ ਲਾਉਣਾ ਬਹੁਤ ਔਖਾ ਹੈ।
ਹਾਂ, ਫਿਰ ਕੰਮ ਵੱਧ ਜਾਂਦਾ।
ਇਹਨਾਂ ਨੂੰ ਤਾਂ ਪਹਿਲੇ ਹੀ ਟਾਈਮ ਜ਼ਿਆਦਾ ਲਾ ਲਓ।
ਲੈ ਲਾ ਤਾਂ ਹੀ ਆ ਵੀ ਟੱਕ ਮਾਰੀ ਜਾਂਦੀ ਨੇ ਫੁੱਟ ਜਾਣਾ ਤਾਂ ਬਸ। ਇਹਦਾ ਬੜਾ ਬੜਾ ਰਗੜਿਆ ਮੜ ਮਾੜਾ ਤਾਂ ਲੱਗਿਆ ਹੈ ਇਹਨੇ। ਮੈਂ ਕਹਿੰਦਾ ਦਬਾ ਦੂਗਾ ਬਲਬੀਰਾ ਦੀ ਮੋਟਰ ਅੱਜ ਇਹ।
ਲੈ ਤਾਂ ਗਿਆ, ਕਹਿੰਦਾ ਪਾਈਪ ਲਾਈਨ ਲਿਆਓ ਤੁਸੀਂ।
ਹਾਂ
ਨਹੀਂ
ਕਹਿੰਦਾ ਇੱਥੇ ਤਾਂ ਕੱਢਣਾ ਪਹੀਦਾ
ਹਾਂ
ਜਿਹਦੇ
ਕਰਨਾ।
ਇਹ ਕਹਿੰਦਾ ਵੀ ਅੱਜ ਅਸੀਂ ਪਹੀ ਨਹੀਂ ਛੇੜਨੀ ਫਿਰ।
ਹਿਸਾਬ ਨਾਲ ਪਟਾਈ ਆ ਹੈ ਤਾਂ ਸਪੀਡ ਆ।
ਆਪਾਂ ਹੀ ਨਾ ਛੇੜੋ, ਰਸਤਾ ਬੰਦ ਹੋ ਜਾਣਾ।
ਹਾਂ ਕਹਿੰਦਾ ਸਵੇਰੇ ਛੇੜ ਕੇ ਜਦੇ ਪੈਪ ਜਦੇ ਪੈਪ ਪਾ ਦੇਣੇ।
ਜਦੇ ਮਿੱਟੀ ਪਾ ਦੋ।
ਕਹਿੰਦਾ ਅੱਜ ਖੇਤ ਖੇਤ ਕੱਢ ਦਿੰਦੇ ਉੱਥੇ ਤੱਕ।
ਆਹੋ ਠੀਕ ਹੈ।
ਉਹ ਕਹਿੰਦਾ ਜੇ ਸ਼ਾਮ ਨੂੰ ਟਾਈਮ ਲੱਗ ਗਿਆ ਸਾਡੇ ਕੋਲ ਆ ਕੇ ਅਸੀਂ ਪੈਪ ਪਾ ਵੀ ਜਾਵਾਂਗੇ ਖੇਤ ਦੇ।
ਕਿੰਨੇ ਪੈਪ ਆਏ ਟਰੇਲੇ ਤੋਂ?
ਚਾਲੀ
ਸਪੀਡ ਤਾਂ ਚੰਗੀ ਹੈ ਬਾਈ ਦੀ, ਸਪੀਡ ਠੀਕ ਆ।
ਹੈ ਸਪੀਡ ਉਹ ਬਾਕਟ ਦਾ ਫਰਕ ਹੈ, ਛੋਟੀ ਫਾਕਟ ਹੈ ਨਾ, ਬੜੀ ਵਾਲੀ ਫਿਰ ਇੰਨਾ ਚੌੜਾ ਚੱਲਦੀ ਬਾਕਟ ਬੜੀ ਆ।
ਸਪੀਡ ਠੇਕਾ ਬਾਈ, ਠੇਕਾ ਕਰਦਾ ਸਪੀਡ।
ਠੀਕ ਹੈ
ਇਹੀ ਇਹੀ ਤੇਰਾ ਹੁੰਦਾ ਘੰਟਿਆਂ ਪਰ ਫਿਰ ਸਪੀਡ ਘੱਟ ਜਾਣੀ ਸੀ। ਫਿਰ ਸਾਨੂੰ ਜੇ ਸਪੀਡ ਵੱਧ ਵੀ ਹੁੰਦੀ ਫਿਰ ਸਾਨੂੰ ਵੀ ਘੱਟ ਲੱਗੀ ਜਾਣੀ ਸੀ ਵੀ ਘੱਟ ਹੈ, ਸਮਝਿਆ?
ਹਾਂ, ਠੀਕ ਆ।
ਜਾਂ ਠੇਕਾ ਹੁੰਦਾ ਫਿਰ ਅਗਲੇ ਦੀ ਸਿਰਦਰਦੀ ਸਾਡੀ ਸਿਰਦਰਦੀ ਖਤਮ ਹੈ।
ਮੈਂ ਤਿੰਨ ਫੁੱਟ ਹੈਗਾ, ਦੇਖੀ ਤਾਂ ਉੱਤੇ ਖੜ ਕੇ ਛਿਟੀ ਫੜਾਈ, ਉਹ ਛਿਟੀ ਫੜਾਈ ਉਹ
ਮੈਂ ਤਾਂ ਹੁਣ ਤੈਨੂੰ ਪਤਾ
ਹੈਗਾ ਤਿੰਨ ਦਾ ਆਰਾਮ ਨਾਲ ਉਹਦੀ ਛਾਤੀ ਤੱਕ ਆਉਂਦਾ।
ਆ ਖੇਤ ਮਿਲਣਾ ਇੱਥੇ ਤੇ ਜਿੱਥੇ ਮਿੱਟੀ ਐ ਤਾਂ। ਹਾਂ
ਢਾਈ ਕੁ ਫੁੱਟ ਹੈ।
ਲਿਓ ਫੀਤਾ ਲਿਆ, ਹੁਣ ਤੁੰਨ ਤੱਕ ਦੇਖ ਲੂ ਲਾ ਕੇ।
ਤਿੰਨ ਹੋ ਜਾਣਾ, ਤਿੰਨ ਹੋ ਜਾਣਾ ਹੈਗਾ ਤਿੰਨ ਤਾਂ।
ਇਹ ਤਾਂ ਕਹਿਣਾ ਪੈਣਾ ਹੀ ਹੈ ਜੇ ਤਿੰਨ ਕਿਹਾ ਪਿਆ।
ਕੱਢ ਫੋਨ ਮਿਲਣਾ ਤਾਂ ਉਦੋਂ ਤੱਕ ਕਿੰਨਾ ਹੁੰਦਾ ਨਾ ਫੋਨ ਤੇ ਮਿਲਣਾ ਮਿਲਣਾ ਵਾ।
ਹੁਣ ਮਿੰਟ ਦਿੰਦੇ ਆ
ਹਾਂ ਮਿਲ ਦੂੰਗਾ।
ਹਾਂ
ਮਸਲਾ ਆ ਬਾਹਰ ਆ ਜਾ।
ਬਾਹਰ ਆ ਜਾ ਹੁਣ, ਤੇਰਾ ਆਪਰੇਸ਼ਨ ਕਰਨਾ, ਮਿਰਤੀ ਕਰਨੀ ਤੇਰੀ।
ਉਹਦਾ ਹੁਣ ਤਾਂ ਮਸ਼ੀਨ ਵੀ ਕੱਢ ਲਓ ਇੰਨੀ ਕੁ ਤਾਂ ਪੈਪ ਦੇ
ਨਾ ਜੀ, ਸਾਤੇ ਕਢਾਉਣੇ ਅਸੀਂ ਕੱਢ ਦਿੰਦੇ, ਖਰਚਾ ਪੈਣਾ ਦੇਖ ਲਓ, ਉਹ ਮਸ਼ੀਨ ਵਾਲਾ ਦਾ ਵੀ ਖਰਚਾ ਹੀ ਲੈਣਾ ਫੁੱਟੋ ਦੇਖ ਲਓ
ਕਿੱਥੇ ਆ ਤੂੰ? ਹੱਥ ਲਾ ਕੇ ਦੱਸ ਕਿੱਥੇ ਥਾਈ ਹੈ। ਉਹ ਟੋਆ ਦੱਸ ਕਿੱਥੇ।
ਉਹ ਆਪੇ ਕੱਢੂਗੇ, ਸਾਡਾ
ਨਾ, ਦੇਖ ਲਓ ਹੱਥ ਘਰੋਂ ਲਾਉਂਦੇ ਫਿਰ ਇਹ।
ਉਹ ਤੁੰਨ ਥਾਈ ਹੈਗਾ, ਤੁੰਨ ਥਾਈ,
ਸਾਡਾ ਤਾਂ ਵਿੱਚੇ ਆ ਸਾਰਾ ਕੁਝ।
ਹਾਂ
ਤੁੰਨ ਥਾਈ ਆ ਭਾਈ।
ਤੁੰਨ ਤੱਕ ਕਿਆ?
ਹਾਂ ਆ ਬਿਣ ਲੱਗਿਆ ਹੁਣ ਮੋਬਾਈਲ ਨਾਲ, ਹੁਣ ਮਿਲ ਦੇਣਾ ਦੇਖੀ।
ਅੱਛਾ,
ਮੈਂ ਬੈਟਰੀ ਲੋ ਕਰ ਦਿੰਦਾ ਪਹਿਲੇ।
ਇਹ ਤੁਹਾਨੂੰ ਵੀ ਚੱਕ ਕੇ ਤੁਹਾਨੂੰ ਪਤਾ ਲੱਗੂ ਉੱਥੇ ਆ।
ਹਾਈਟ ਮਿੰਟ ਮਾਰ ਪੱਲਾ ਚੱਕ।
ਉਹ
ਨਾ ਨਾ ਉਂਗਲੀ
ਪੱਲਾ
ਚੱਕ ਬੱਲਾ
ਉਂਗਲੀ ਲਾ ਲੈਣੀ ਬਾਈ
ਲਾ ਉਂਗਲੀ ਮਸਲ ਲਾ। ਇਹ ਇੱਕ ਪੁਆਇੰਟ ਦੋ ਮੀਟਰ ਹੋ ਗਿਆ ਇਹ।
ਕਿੰਨਾ ਬਣ ਗਿਆ?
ਸਾਢੇ ਸਾਢੇ ਤਿੰਨ ਫੁੱਟ ਦੇ ਉੱਪਰ ਹੋ ਗਿਆ।
ਮੀਟਰ ਚ
ਹਾਂ, ਸਾਢੇ ਤਿੰਨ ਫੁੱਟ ਦੇ ਉੱਪਰ ਹੋ ਗਿਆ।
ਸਾਢੇ ਤਿੰਨ ਫੁੱਟ ਕਿੱਧਰ ਹੋ
ਨਹੀਂ,
ਮੀਟਰ
ਗਿਆ ਬਈ ਇੱਥੇ?
ਇੰਨਾ ਤਾਂ ਨਹੀਂ ਹੋਊਗਾ।
ਪੰਜ ਫੁੱਟ ਦਾ ਤਾਂ ਮਾਥਾ ਹੈ
ਟੂ ਫਿੱਟ
ਮਾਸੜ ਕਹਿੰਦਾ ਪੰਜ ਫੁੱਟ ਦਾ ਤਾਂ ਮਾਸੜ,
ਪੰਜ ਦਾ ਕਿੱਥੇ, ਪੌਣੇ ਪੰਜ ਦਾ।
ਫੇਰ। ਹਾਂ ਪੌਣੇ ਪੰਜ ਹੋਰ
ਇਹਨੂੰ ਕਿਹੜਾ ਪਤਾ ਲੱਗਦਾ, ਇਹਦਾ ਪੌਣੇ ਪੰਜ ਦਾ।
ਉਹਦੇ ਵਿੱਚ ਖੜ ਕੇ ਦੇਖ।
ਸਾਢੇ ਤਿੰਨ ਫੁੱਟ ਹੋਇਆ ਜੀ ਇਹ
ਸਾਢੇ ਤਿੰਨ ਠੀਕ ਆ,
ਪੂਰਾ ਸਾਢੇ ਤਿੰਨ।
ਸਾਢੇ ਤਿੰਨ ਹੈਗਾ
ਸਾਢੇ ਤਿੰਨ ਵਿੱਚ ਮਿੱਟੀ ਨੇ ਸਾਫ਼ ਜੀ ਵੀ ਕਰਨੀ ਆ, ਉਹੀ ਢਾਈ ਫੁੱਟ ਤਿੰਨ ਰਹਿ ਜਾਣਾ।
ਚੱਕ ਫੋਨ ਭਾਈ
ਜੇ ਇਹਨੇ ਮਿੱਟੀ ਪੱਧਰੀ ਵੀ ਕਰਨੀ ਦਿੰਦੇ ਜੇ ਤਿੰਨ ਫੁੱਟ ਰਹਿ ਜਾਣਾ। ਠੀਕ ਆ, ਉਹਨੂੰ ਵੀ ਪਤਾ ਵੀ ਕਿੱਥੇ ਹੁੰਦੀ ਉਹਨੂੰ ਬਾਗ ਵੀ ਪਤਾ ਲੱਗ ਜਾ ਬਾਗਟ ਦਾ।
ਢਾਈ। ਆਹੋ ਫਿਰ ਆਹੀ ਆ, ਫੁੱਟ ਹੋ ਗਿਆ ਸਾਢੇ ਤਿੰਨ ਆਪੇ ਹੋ ਗਿਆ, ਢਾਈ ਫੁੱਟ ਦੀ ਗਈ ਆ।
ਹਾਂ, ਸਾਢੇ ਤਿੰਨ ਫੁੱਟ ਆ।
ਸਾਢੇ ਤਿੰਨ ਫੁੱਟ ਬਣਾਈ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਪੈਪ ਲਿਆਇਆ
ਪੈਪ ਚਾਲੀ ਆ ਗਏ, ਬਾਕੀ ਸਵੇਰੇ ਗੱਡੀ ਆ ਜਾਣੀ।
ਬਾਕੀ? ਅੱਛਾ ਉਰੀ ਉਰੀ ਤਾਰ ਕੇ ਜਾਉਂਗੇ।
ਡੇਢ ਸੌ ਪੈਪ ਸਵੇਰੇ। ਹਾਂ, ਉਰੇ ਤਰ ਕੇ ਜਾਊਂਗੇ, ਕਿਰਾਇਆ ਦੇਤਾ ਉਹਨੂੰ।
ਠੀਕ ਹੈ ਠੀਕ ਹੈ, ਦੁਬਾਰਾ ਲੱਦਣ ਨਾਲੋਂ ਯਾਰ।
ਹਾਂ ਹਾਂ, ਆਪਾਂ ਉਹ ਕਰਨਾ ਨਾ, ਆਪਾਂ ਆਪਣਾ ਟਰਾਲਾ ਖਾਲੀ ਕਰਕੇ ਟਰਾਲਾ ਭਰਾ ਲੈਣਾ।
ਇਹਦਾ ਸ਼ਾਗਰ ਵਿੱਚੇ ਆ ਬਈ ਗੈਲ ਹੈ। ਆਹੋ ਵੀ ਲੋਟ ਆ, ਗੈਲ ਦੀ ਗੱਲ ਜਾਈ
ਨਾਲ ਦੀ ਨਾਲ ਜਾਈ ਜਾਣਾ।
ਹਾਂ, ਦੋ ਉਹ ਟਰਾਲੇ ਵਿਹਲੇ ਹੀ ਆ ਦੋਏ, ਦੋ ਟਰਾਲੇ ਭਰਾ ਲੈਣੇ
ਠੀਕ ਆ, ਆਹੋ
ਇਹਨੂੰ ਭਰਾ ਲਿਓ ਉਰਲੇ ਨੂੰ।
ਆ, ਦੋਏ ਭਰਾ ਲੈਣੇ ਤੇ ਟਰਾਲੇ ਭਰਾਏ ਆ ਵੀ ਜੇ ਮਰਜ਼ੀ ਟਰਾਲਾ ਪਾ ਆਪਣਾ ਹੁੱਕ ਗਾਹਾਂ ਲੈ ਜਾ।
ਵਧੀਆ ਹੋਰ ਕਿਆ।
ਜਿਕਣਾ ਉੱਥੇ ਜਾਣਾ ਏ, ਉਹ ਨੰਬਰ ਵਾਲੀ ਪਹੀ ਨੂੰ ਘੁਮਾ ਲਿਆ ਬੇਸ਼ੱਕ, ਉੱਥੇ ਦੀਵਾਲ ਚਲਾ ਦੇ।
ਠੀਕ ਹੈ। ਨਹੀਂ ਤਾਂ ਸ਼ਾਗਰ ਨਾਲੇ ਆ ਵਿੱਚੇ ਫਾਦਾ ਇਹ ਤਾਂ ਲੋਟ ਹੈ, ਲੱਗ ਨਹੀਂ ਹੈਗਾ।
ਹਾਂ ਹਾਂ ਹਾਂ, ਗੱਲ ਇਹ ਹਾਂ
ਠੀਕ ਹੈ,
ਉਹ ਫੀਡਿੰਗ ਨੂੰ ਤਾਂ ਟਾਈਮ ਹੀ ਨਹੀਂ ਲੱਗਣਾ, ਮਸ਼ੀਨ ਵਾਲੀ ਦਾ ਟਾਈਮ ਲਗਾਤਾਰ ਪਾ ਦੇਣੇ ਉਹਨੇ।
ਸਵੇਰੇ ਉਹ ਦੂਏ ਪੈਪ ਤਾਰ ਕੇ ਆਪਾਂ ਨੇ ਉਹਨੇ ਤਾਰ ਦੇਣੇ ਸਾਰੇ ਪੈਪ ਦੂਏ ਸਰਵੀਆਂ ਦੇ ਖੇਤ ਚ, ਬਾਕੀ ਜਦ ਗੱਡੀ ਆ ਗਈ ਗੱਡੀ ਮੈਂ ਲਗਾ ਲਾਂਗੇ।
ਮਿੱਟੀ ਫਿਰ ਆਪ ਹੀ ਪਾ ਕੇ ਜਾਓਗੇ ਮਸ਼ੀਨ ਵਾਲੇ ਹੈ?
ਹਾਂ ਹਾਂ,
ਉਹ ਤਾਂ ਉਹ ਵੀ ਨਿਗਾਹ ਰੱਖਣੀ ਪੈਣੀ ਹੈ। ਉਹ ਉੱਥੇ ਰੋੜੇ ਆ ਨਾ ਜਿਹੜੇ, ਉੱਥੇ ਮਿੱਟੀ ਦੀ ਨਿਗਾਹ ਰੱਖਣੀ ਪੈਣੀ, ਉੱਥੇ ਆਪ ਖੜਨਾ ਪੈਣਾ ਕੋਲ।
ਪਹੀ ਚ ਰੋੜੇ ਬਹੁਤ ਆ।
ਇਹ ਨਾ ਜਿੱਕਣਾ
ਲੋ ਜੀ ਬਾਈ, ਆ ਖੇਤ 'ਚ ਤਾਂ ਨਿਕਲ ਗਈ ਇੱਧਰ ਸਾਰੀ ਪਾਈਪਲਾਈਨ। ਹੁਣ ਆਪਾਂ ਨੇ ਉਰੇ ਤੇ ਰੋਡ ਚੜਾਈ ਆ ਇਹ, ਤੇ ਹਲੇ ਦੇਖਦੇ ਆ ਕਿੱਥੇ ਕੁ ਤੱਕ ਪੱਟਦਾ। ਬਾਈ ਕਹਿੰਦਾ ਹਲੇ ਲਾਉਂਗਾ ਤਿੰਨ ਚਾਰ ਘੰਟੇ, ਕਹਿੰਦਾ ਮੈਂ ਜਿੱਥੇ ਤੱਕ ਕਹਿੰਦਾ ਪੱਟ ਹੋ ਗਈ ਪੱਟਦਾ ਨਹੀਂ। ਸਾਨੂੰ ਵੀ ਆਏ ਆ ਵੀ ਰਾਤ ਨੂੰ ਫਿਰ ਆਵਾਜਾਈ ਬੰਦ ਹੁੰਦੀ ਆ ਸੜਕ ਨੂੰ ਇਹਨੂੰ ਆਪਣੇ ਫਿਰਮੀ ਖੇਤਾਂ ਵਾਲੀ, ਵੀ ਰਾਤ ਰਾਤ ਦੱਬ ਹੋ ਜਵੇ ਤਾਂ ਵਧੀਆ ਗੱਲ ਆ, ਜਿੱਥੇ ਤੱਕ ਪੱਟ ਹੋ ਜਵੇ, ਪਰ ਕੱਲ੍ਹ ਨੂੰ ਆਪਣਾ ਨਿਬੜ ਜੂਗਾ ਉੱਥੇ ਤੱਕ। ਬਾਕੀ ਕੋਈ ਗੱਲ ਨਹੀਂ ਬਾਈ, ਅਗਲੀ ਕਾਰਵਾਈ ਆ ਜਿਹੜੀ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੇ। ਹੁਣ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਤਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਪੱਟ ਬਾਈ ਲੈਣ।